ਪਿਛਲੇ ਸਮੇਂ 'ਚ ਪੰਜਾਬ ਦੀ ਰਾਜਨੀਤੀ 'ਚ ਕਈ ਵਿਵਾਦ ਹੋਏ। ਉਹਨਾਂ ਵਿਵਾਦਾਂ 'ਚੋਂ ਇੱਕ ਵਿਵਾਦ ਚਿੱਟੀ ਮੱਖੀ ਅਤੇ ਕੀਟਨਾਸ਼ਕ ਘਪਲੇ ਦਾ ਸੀ। ਇਸ ਨੂੰ ਲੈ ਕੇ ਪੰਜਾਬ ਦੇ ਅੰਦਰ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਤੇ ਵੀ ਸਵਾਲ ਉੱਠੇ। ਤੋਤਾ ਸਿੰਘ ਇਸ ਮਸਲੇ ਬਾਰੇ ਕੀ ਸੋਚਦੇ ਆ ਔਰ ਪੰਜਾਬ ਦੀ ਰਾਜਨੀਤੀ ਅੱਜਕੱਲ੍ਹ ਕੀ ਕਹਿ ਰਹੀ ਹੈ, ਉਸ ਬਾਰੇ ਉਹਨਾਂ ਦਾ ਕੀ ਕਹਿਣਾਗਾ? ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਨੇ। ਤੋਤਾ ਸਿੰਘ ਜੀ, ਸਭ ਤੋਂ ਪਹਿਲਾ ਸਵਾਲ ਇਹ ਕਿ ਕਿਹਾ ਜਾ ਰਿਹਾ ਕਿ ਮਾਲਵੇ ਦੇ ਅੰਦਰ ਝਾੜੂ ਚੱਲ ਚੁੱਕੀ ਹੈ, ਮਾਲਵੇ ਦੇ ਅੰਦਰ ਆਮ ਆਦਮੀ ਪਾਰਟੀ ਸਫਾਇਆ ਕਰਨ ਜਾ ਰਹੀ ਹੈ, ਤੁਹਾਡੀ ਕੀ ਪ੍ਰਤੀਕਿਰਿਆ ਹੈ?
ਮਾਲਵਾ ਇਕੱਲਾ ਤਾਂ ਨਹੀਂ ਗਾ, ਮਾਲਵਾ ਵੀ ਆ, ਮਾਝਾ ਵੀ ਆ, ਦੁਆਬਾ ਵੀ ਆ। ਜਿੱਥੇ ਤੱਕ ਆਮ ਪਾਰਟੀ ਦੀ ਗੱਲ ਆ, ਝਾੜੂ ਦੀ ਕਹੋ ਚਲੋ ਤਾਂ ਚੋਣ ਨਿਸ਼ਾਨ ਉਹਨਾਂ ਦਾ। ਅਜੇ ਤੱਕ ਨੇ ਜਿੰਨੀਆਂ ਪੋਲੀਟੀਕਲ ਪਾਰਟੀਆਂ ਹੁਣ ਚੰਗੀ ਗੱਲ ਆ, ਸਮਾਜ ਦੀ ਸੇਵਾ ਕਰਨ, ਸਾਨੂੰ ਕੋਈ ਗਿਲਾ ਨਹੀਂ ਕਿਸੇ 'ਤੇ, ਸਮਾਜ ਦੀ ਸੇਵਾ ਕਰਕੇ ਲੋਕਾਂ ਦਾ ਮਨ ਜਿੱਤ ਕੇ ਅੱਗੇ ਆਉਣ। ਪਰ ਜਿੰਨਾ ਮੀਡੀਆ ਉਹਨੂੰ ਦੇ ਰਿਹਾ ਇੰਪੋਰਟੈਂਸ, ਉਹ ਬੜੀ ਹੈਰਾਨੀ ਹੁੰਦੀ ਆ ਵੀ ਦੱਸੋ ਆਪ ਨੇ ਨਾ ਤਾਂ ਬਿਹਾਰ ਜਾ ਕੇ ਉਹ ਆਪ ਉਹਨਾਂ ਦਾ ਪ੍ਰਧਾਨ ਆ ਜਿਹੜਾ ਕਨਵੀਨਰ ਆ, ਉਹ ਹਰਿਆਣੇ ਦੇ ਰਹਿਣ ਵਾਲਾ ਜੰਮਪਲ ਆ, ਉੱਥੇ ਹਰਿਆਣੇ ਚੋਣ ਨਹੀਂ ਲੜੀ ਅਸੈਂਬਲੀ ਦੀ, ਨਾ ਬਿਹਾਰ ਦੀ ਚੋਣ ਲੜੀ ਉਹਨੇ। ਹੁਣ ਯੂਪੀ ਦੀਆਂ ਚੋਣਾਂ ਆ ਰਹੀਆਂ, ਬੰਗਾਲ ਦੀਆਂ ਚੋਣਾਂ ਆ ਰਹੀਆਂ, ਬਹੁਤ ਵੱਡੇ ਸੂਬੇ ਆ। ਪੰਜਾਬ ਤਾਂ ਉਹਨਾਂ ਦੇ ਮੁਕਾਬਲੇ ਬਹੁਤ ਛੋਟਾ ਸੂਬਾ, ਸਿਰਫ 13 ਪਾਰਲੀਮੈਂਟ ਸੀਟਾਂ। ਉੱਥੇ ਕਿਉਂ ਨਹੀਂ ਜਾ ਰਹੇ? ਜੇ ਉਹਨਾਂ ਦੀ ਅਸਰ ਹੈਗਾ ਕੋਈ, ਉਹਨਾਂ ਨੇ ਹਿੰਦੁਸਤਾਨ 'ਚ ਤਬਦੀਲੀ ਲੈ ਕੇ ਆਉਣੀ ਆ ਤਾਂ ਉੱਥੇ ਉਹਨਾਂ ਨੂੰ ਬਿਹਾਰ ਜਾਣਾ ਚਾਹੀਦਾ ਸੀਗਾ, ਉਹਨਾਂ ਨੂੰ ਹਰਿਆਣੇ 'ਚ ਲੜਨਾ ਚਾਹੀਦਾ ਸੀ, ਉਹਨਾਂ ਨੂੰ ਯੂਪੀ 'ਚ ਲੜਨਾ ਚਾਹੀਦਾ ਇਲੈਕਸ਼ਨ, ਉਹਨਾਂ ਨੂੰ ਜਾ ਕੇ ਬੰਗਾਲ 'ਚ ਲੜਨਾ ਚਾਹੀਦਾ। ਪੰਜਾਬ 'ਚ ਇਸ ਲਈ ਲੜ ਰਹੇ ਆ ਉਹ ਕਿਉਂਕਿ ਪਿਛਲੀਆਂ ਲੋਕ ਕਾਰਨਾਂ ਕਰਕੇ ਕੋਈ ਕਾਂਗਰਸ ਦੀਆਂ ਸੀਟਾਂ ਘਟੀਆਂ, ਸਾਡੀ ਵੀ ਇੱਕ ਅੱਧੀ ਘਟੀ, ਉਹਦਾ ਫਾਇਦਾ ਹੋਇਆ, ਉਹਨੂੰ 4 ਸੀਟਾਂ ਮਿਲ ਗਈਆਂ। ਉਹ 4 ਸੀਟਾਂ ਨੂੰ ਆਪਦੀ ਹਨੇਰੀ ਸਮਝਦੇ ਆ, ਜਦ ਕਿ ਭੁਲੇਖਾ ਕਿ ਉਹ ਤਾਂ ਸੀਟਾਂ ਆਉਣ ਤੋਂ ਪਹਿਲਾਂ ਹੀ ਉਹਨਾਂ 'ਚ ਵਿੱਥ ਪੈ ਗਈ। ਇਸ ਵੇਲੇ ਉਹਨਾਂ ਦੇ ਬਹੁਤ ਸਤਿਕਾਰਯੋਗ, ਮੈਂ ਤਾਂ ਕਹੂੰਗਾ ਜਿਹੜੇ ਮੈਂਬਰ ਚੁਣੇ ਦਾ ਸਤਿਕਾਰਯੋਗ ਹੁੰਦਾ। ਜੇ ਆਪਾਂ ਕਹੀਏ ਪਾਰਲੀਮੈਂਟ ਮੈਂਬਰ ਪਟਿਆਲੇ ਤੋਂ ਗਾਂਧੀ ਚੁਣੇ ਗਏ ਆ, ਬੜੇ ਸਮਾਜ ਸੇਵੀ ਆ, ਡਾਕਟਰ ਰਹੇ ਆ, ਮੈਂ ਦੇਖਿਆ ਸਮਾਜ ਸੇਵਾ ਕਰਦੇ ਰਹੇ, ਉਹ ਵੀ ਉਹਨਾਂ ਦੀ ਸੋਚ ਤੋਂ ਵੱਖਰੇ ਹੋ ਗਏ। ਔਰ ਖਾਲਸਾ ਜੀ ਸਾਡੇ, ਅਸੀਂ ਬਠਿੰਡੇ ਤੋਂ ਅਕਾਲੀ ਦਲ ਦੇ MP ਬਣਾਏ ਸੀ, ਨਾਰਵੇ 'ਚ ਰਿਜ਼ਾਈਨ ਦੇ ਕੇ ਆਏ ਸੀ ਬਲੂ ਸਟਾਰ ਦੇ ਮਸਲੇ 'ਤੇ ਆ ਕੇ, ਉਹਨਾਂ ਦੀ ਵੀ ਧਰਮ ਲਈ ਬਹੁਤ ਵੱਡੀ ਕੁਰਬਾਨੀ ਸੀ, ਉਹਦਾ ਸਤਿਕਾਰ ਕਰਕੇ ਲੋਕਾਂ ਨੇ ਫਤਿਹਗੜ੍ਹ ਸਾਹਿਬ ਤੋਂ ਉਹਨੂੰ ਮਾਣ ਦਿੱਤਾ, ਉਹਦੀ ਵਿਚਾਰਧਾਰਾ ਉਹਨਾਂ ਨਾਲ ਰਲਦੀ। ਤੀਸਰਾ ਜਿਹੜਾ ਸਾਧੂ ਸਿੰਘ ਪ੍ਰੋਫੈਸਰ ਆ, ਉਹ ਚੰਗਾ ਪੜ੍ਹਿਆ ਲਿਖਿਆ ਔਰ ਫਰੀਦਕੋਟ ਤੋਂ MP ਬਣਿਆ, ਬੜੇ ਸ਼ਾਨ ਨਾਲ ਜਿੱਤਿਆ ਉਹ। ਉਹਨੇ ਵੀ ਹੁਣ ਵਿਚਾਰ ਆਪਦੇ ਅੱਡ ਦਿੱਤੇ, ਕਈ ਦਿਨ ਹੋ ਗਏ, ਉਹਨੇ ਕਿਹਾ ਸਾਨੂੰ ਪੁੱਛਦੇ ਹੀ ਨਹੀਂ ਗੇ, ਸਾਡੀ ਕੋਈ ਰਾਏ ਹੀ ਨਹੀਂ ਲੈਂਦੇ ਗੇ। ਔਰ ਤੁਸੀਂ ਅੰਦਾਜ਼ਾ ਲਾਓ ਜਿਸ ਪਾਰਟੀ ਦੇ 4 ਐਮਪੀਆਂ ਚੋਂ 3 ਐਮਪੀਆਂ ਦੇ ਇਹ ਹਾਲਾਤ ਹੁਣ, ਦੋ ਤਾਂ ਜਮੀ ਉਹਨਾਂ ਨੇ ਸਸਪੈਂਡ ਹੀ ਕਰਤੇ, ਤੀਸਰੇ ਨੇ ਕਹਿ ਤਾ ਵੀ ਸਾਡੀ ਕੋਈ ਰਾਏ ਨਹੀਂ ਲੈਂਦੇ ਇਹ, ਅਤੇ ਉਹ ਕੀ ਪੰਜਾਬ ਨੂੰ ਸੇਧ ਦੇ ਸਕਦੀ ਹੈ ਪਾਰਟੀ?
ਅਕਾਲੀ ਦਲ ਦਾ ਮੁਕਾਬਲਾ ਇਸ ਵਾਰ ਕਿਹਦੇ ਨਾਲ ਆਗਾ?
ਅਕਾਲੀ ਦਲ ਦਾ ਪਾਰਟ ਅਜੇ ਤਾਂ ਬਹੁਤ ਸਾਲ ਪਿਆ ਚੋਣਾਂ ਦਾ ਜੀ, ਕੋਈ ਸੋਚ ਸਕਦਾ ਵੀ ਖਡੂਰ ਸਾਹਿਬ ਤੋਂ ਜਿਹੜੇ ਕਾਂਗਰਸੀਆਂ ਨੇ ਸਾਡੇ ਖਿਲਾਫ ਆਮ ਪਾਰਟੀ ਨੇ ਥਾਂ ਥਾਂ ਤੇ ਬੋਰਡ ਲਵਾਏ ਉਹਨਾਂ ਦਿਨਾਂ 'ਚ। ਅਸੀਂ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸਾਨੂੰ ਬੜਾ ਦੁੱਖ ਸੀਗਾ, ਅਸੀਂ ਧਾਰਮਿਕ ਬੰਦੇ ਹਾਂ। ਅਸੀਂ ਕਿਹਾ ਵੀ ਜ਼ਿਲ੍ਹਾ ਪੱਧਰ 'ਤੇ ਵੀ ਅਖੰਡ ਪਾਠ ਕਰਾਓ, ਬਲਾਕ ਪੱਧਰ 'ਤੇ ਵੀ ਇਤਿਹਾਸਕ ਗੁਰਦੁਆਰਿਆਂ 'ਚ ਅਖੰਡ ਪਾਠ ਕਰਾਏ ਔਰ ਅਰਦਾਸਾਂ ਕੀਤੀਆਂ ਵੀ ਜਿਹੜੇ ਵੀ ਦੋਸ਼ੀ ਆ ਉਹ ਫੜੇ ਜਾਣ ਔਰ ਗਾਹਾਂ ਨੂੰ ਇਹੋ ਜਿਹੀ ਮਾੜੀ ਘਟਨਾ ਨਾ ਵਾਪਰੇ। ਸਾਨੂੰ ਦੁੱਖ ਸੀਗਾ। ਇਹਨਾਂ 'ਤੇ ਲਾਲੀ ਚੜ੍ਹੀ ਹੋਈ ਸੀ, ਇਹਨੂੰ ਖੁਸ਼ੀ ਸੀ ਕਿ ਬੜਾ ਵਧੀਆ ਗੱਲ ਹੋ ਗਈ, ਹੁਣ ਅਕਾਲੀਆਂ ਨੂੰ ਫਸਾਵਾਂਗੇ, ਹੁਣ ਇਹਨਾਂ ਨੂੰ ਅਸੀਂ ਬਾਈਪਾਸ ਕਰਾਂਗੇ ਰਾਜਨੀਤੀ 'ਚ।
ਪਰ ਇੱਕ ਪਿਛਲੇ ਦਿਨਾਂ 'ਚ
ਔਰ ਉਹਦਾ ਸਿੱਟਾ ਨਿਕਲਿਆ, ਇਹਨਾਂ ਥਾਂ 'ਤੇ ਬੋਰਡ ਵੀ ਲਵਾਏ ਵੀ ਅਕਾਲੀਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਕਿ ਪਤਾ ਨਹੀਂ ਪਰਮਾਤਮਾ ਦੀ ਕਿੰਨੀ ਮਿਹਰ ਹੁੰਦੀ ਆ। ਕੋਈ ਸੋਚ ਸਕਦਾ ਖਡੂਰ ਸਾਹਿਬ ਜਿਹੜੇ ਸਾਨੂੰ ਕਹਿੰਦੇ ਖਡੂਰ ਸਾਹਿਬ 'ਚ ਜੋ ਬਾਠ ਦੀ ਘਟਨਾ ਹੋਈ, ਹਾਲਾਂਕਿ ਉਹ ਜਿਹੜੇ ਦੋਸ਼ੀ ਸੀ ਉਹ ਬਹੁਤ ਛੇਤੀ ਫੜੇ ਗਏ ਸੀਗੇ ਔਰ ਪਿੰਡ ਦੇ ਨੇ ਬੜਾ ਸਹਿਯੋਗ ਦਿੱਤਾ ਸੀ ਉਹਨਾਂ ਨੂੰ ਫੜਨ ਵਾਸਤੇ। ਅੱਜ ਉਹ ਸਲਾਖਾਂ ਦੇ ਪਿੱਛੇ ਆ ਉਹ ਦੋਸ਼ੀ ਬਾਠ ਦੇ, ਇਸੇ ਹਲਕੇ ਬਾਠ ਪੈਂਦਾ ਜੀ। ਕੁਦਰਤੀ ਉਹ ਜ਼ੋਨ ਵੀ ਮੇਰੇ ਕੋਲ ਸੀ ਇਹ ਚੋਣਾਂ ਦੇ ਵਿੱਚ। ਤੁਸੀਂ ਹੈਰਾਨ ਹੋਵੋਗੇ, ਆਹ ਪਿੰਡ ਵਾਲਿਆਂ ਨੇ ਦੱਸਿਆ ਵੀ ਸਾਨੂੰ ਤਾਂ ਦੁੱਖ ਸੀਗਾ ਤੇ ਇਹਨਾਂ ਨੂੰ ਖੁਸ਼ੀ ਚੜ੍ਹੀ ਵੀ ਸੀ ਜਦੋਂ ਆਏ ਇੱਥੇ।
ਪਰ ਬੜੀ ਰੌਚਕ ਗੱਲ ਆ ਗਈ ਕਿ
ਇਸ ਲਈ ਮੇਰਾ ਕਹਿਣ ਨਹੀਂ, ਮੇਰਾ ਕਹਿਣ ਤੋਂ ਭਾਵ ਤੁਸੀਂ ਸਮਝੋ ਵੀ ਇਹਨਾਂ ਨੇ ਥਾਂ ਥਾਂ ਉੱਤੇ ਬੋਰਡ ਲਾਏ ਹੋਏ ਸੀ ਵੀ ਅਕਾਲੀਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਜੇ ਉੱਥੇ ਅਫਸੋਸ ਕਰਨ ਵੀ ਜਾਂਦਾ ਸੀ ਬਾਠ ਗੁਰਦੁਆਰੇ, ਉਹਦੇ ਖਿਲਾਫ ਨਾਅਰੇ ਕੱਸੇ ਜਾਂਦੇ ਸੀ, ਕੁੱਟਮਾਰ ਕੀਤੀ ਜਾਂਦੀ ਸੀ। ਅਤੇ ਆਹ 3 ਮਹੀਨਿਆਂ 'ਚ ਪ੍ਰਮਾਤਮਾ ਨੇ ਐਸਾ ਪਲਟਾ ਲੈ ਕੇ ਆਂਦਾ ਕਿ ਅਸੀਂ ਅਕਾਲੀ ਤਾਂ ਉੱਥੇ ਫਿਰ ਰਹੇ ਸੀ ਸਾਰੇ ਪੰਜਾਬ ਦੇ, ਅਤੇ ਇਹ ਕਾਂਗਰਸੀ ਸਾਨੂੰ ਕੋਈ ਦੱਸਿਆ ਨਾ ਆਮ ਵਾਲਾ ਦੱਸਿਆ ਉੱਥੇ।
ਪਰ ਬੜੀ ਰੌਚਕ ਗੱਲ ਆ ਗਈ, ਤੁਹਾਡੀਆਂ ਦੋਵਾਂ ਪਾਰਟੀਆਂ ਦੇ, ਕਾਂਗਰਸ ਦੇ ਵੀ ਅਕਾਲੀ ਦਲ ਦੇ ਸੀਨੀਅਰ ਲੀਡਰ ਪਿਛਲੇ ਦਿਨਾਂ 'ਚ ਇਹ ਕਹਿ ਰਹੇ ਨੇ ਕਿ ਸਾਡਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ, ਕਾਂਗਰਸ ਕਹਿ ਰਹੀ ਹੈ ਸਾਡਾ, ਤੁਸੀਂ ਕਹਿ ਰਹੇ ਹੋ ਸਾਡਾ ਮੁਕਾਬਲਾ ਗਾ।
ਮੈਂ ਤਾਂ ਜੀ ਮੁਕਾਬਲੇ ਵਾਲੀ ਗੱਲ ਨਹੀਂ, ਮੈਂ ਤਾਂ ਕਹਿੰਦਾ ਲੋਕਾਂ ਦਾ ਮਨ ਆ, ਜਿਹਨੂੰ ਮਰਜ਼ੀ ਪਾਉਣ ਵੋਟਾਂ। ਇਹ ਅਸੀਂ ਮੁਕਾਬਲਾ ਨਹੀਂ ਕਹਿ ਸਕਦੇ ਹੁੰਦੇ ਕਿ ਅਸੀਂ ਇਹ ਤਾਂ ਤੁਹਾਨੂੰ ਦੱਸਾਂਗੇ ਨਾ ਮੈਂ ਆਪ ਨਾ ਕਹਿਣਾ, ਨਾ ਮੈਂ ਕਾਂਗਰਸ ਨਾਲ ਕਹਿਣਾ, ਅਸੀਂ ਤਾਂ ਕਹਿੰਦੇ ਹਾਂ ਵਿਕਾਸ ਦੇ ਨਾਂ ਦੇ ਉੱਤੇ ਜਾਵਾਂਗੇ ਲੋਕਾਂ 'ਚ।
ਤੁਹਾਡੇ ਬਹੁਤ ਸਾਰੇ ਲੀਡਰਾਂ ਨੇ ਕਿਹਾ ਕਿ ਲੜਾਈ ਆਪ ਨਾਲ ਆ ਸਾਡੀ,
ਹੁਣ ਚਿੱਟੀ ਮੱਖੀ ਦੀ ਗੱਲ ਕਰ ਲਈ, ਉਹ ਤਾਂ ਅਮਰੀਕਨ ਸੁੰਡੀ ਆਈ ਸੀ, ਕਾਂਗਰਸ ਦਾ ਰਾਜ ਸੀ 2002 'ਚ, 18 ਲੱਖ ਏਕੜ ਨਰਮਾ ਬੀਜਿਆ ਹੋਇਆ ਸੀ, 1 ਕੁਇੰਟਲ ਐਵਰੇਜ ਨਹੀਂ ਆਈ ਕਿੱਲੇ ਦੀ, ਸਾਰਾ ਨਰਮਾ ਮਰ ਗਿਆ ਸੀ। ਕਿਸੇ ਨੇ ਉਹਨੂੰ ਮੁਆਵਜ਼ਾ ਦਿੱਤਾ? ਇਹ ਕੁਦਰਤੀ ਕਰੋਪੀ ਸੀ ਚਿੱਟੀ ਮੱਖੀ ਵੀ, ਜੋ ਪੰਜਾਬ ਵਿੱਚ ਵੀ ਸੀ, ਹਰਿਆਣੇ ਵਿੱਚ ਵੀ ਸੀ, ਰਾਜਸਥਾਨ ਵਿੱਚ ਸੀ। ਕਿ ਅਸੀਂ ਪੰਜਾਬ ਵਾਲੇ ਤਾਂ ਨਹੀਂ ਚਿੱਟੀ ਮੱਖੀ ਹਰਿਆਣੇ ਛੱਡੇ, ਅਸੀਂ ਰਾਜਸਥਾਨ ਨਹੀਂ ਛੱਡਿਆ ਜੀ, ਪਾਕਿਸਤਾਨ ਨਹੀਂ ਛੱਡੇ। ਕਿੰਨੀ ਥਾਂ 'ਤੇ ਮੌਸਮ ਦੀ ਖਰਾਬੀ ਕਰਕੇ ਚਿੱਟੀ ਮੱਖੀ ਆਈ। ਪਹਿਲੀ ਸਟੇਟ ਆ ਪੰਜਾਬ। ਮੈਂ ਆਪ ਰਿਕਮੈਂਡ ਕੀਤਾ 22 ਅਗਸਤ ਨੂੰ ਬਾਦਲ ਸਾਹਿਬ ਨੂੰ ਵੀ ਮੈਂ ਏਰੀਏ ਜਾ ਕੇ ਆਇਆ ਜੀ, ਨਰਮੇ ਦਾ ਨੁਕਸਾਨ ਹੋ ਰਿਹਾ, ਚਿੱਟੀ ਮੱਖੀ ਇੱਕ ਨਵੀਂ ਕਿਸਮ ਦੀ ਪੈਦਾ ਹੋਈ ਹੈ, ਜਿਵੇਂ ਅਮਰੀਕਨ ਸੁੰਡੀ ਨੇ ਅਸਰ ਕੀਤਾ ਜੀ ਉਸ ਤਰ੍ਹਾਂ ਹੀ ਨਰਮੇ 'ਤੇ ਮਾੜਾ ਅਸਰ ਹੋ ਰਿਹਾ, ਇਹਦਾ ਆਪਾਂ ਰਿਲੀਫ ਦੇਈਏ ਕਿਸਾਨਾਂ ਨੂੰ। ਪਹਿਲੀ ਵਾਰ ਅਸੀਂ ਸਪੈਸ਼ਲ ਗਰਦੌਰੀ ਕਰਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ। ਇਹਦਾ 33% ਨੁਕਸਾਨ ਹੋਇਆ, ਉਹਨੂੰ ਵੀ 8000 ਰੁਪਈਆ ਕਿਸਾਨ ਨੂੰ ਅਤੇ 800 ਰੁਪਈਆ ਅਸੀਂ ਚੁਗਾਈ ਵਾਲੇ ਨੂੰ ਦਿੱਤਾ।
ਪਰ ਤੁਹਾਡੇ ਡਾਇਰੈਕਟਰ ਅੰਦਰ ਨੇ, ਤੁਹਾਨੂੰ ਲੱਗਦਾ ਨਹੀਂ ਇਹ 'ਚ ਘਪਲਾ ਹੋਇਆ ਸੀ ਬਹੁਤ ਵੱਡਾ?
ਇਹ ਦਵਾਈ ਵਾਲੇ ਕੇਸ ਤਾਂ ਅੰਦਰ ਹੀ ਨਹੀਂ ਆਏ, ਤਾਂ ਤੁਹਾਨੂੰ ਪਤਾ ਨਹੀਂਗਾ ਦਵਾਈ ਕੇਸ 'ਚ ਅੰਦਰ ਨਹੀਂ, ਉਹਦਾ ਉਹ ਕੇਸ ਹੋਰ ਆ, ਉਹਦੇ ਬਾਰੇ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਜਦੋਂ ਕੋਈ ਅਦਾਲਤ 'ਚ ਕੇਸ ਹੋਵੇ ਕਿਸੇ ਬਾਰੇ ਕਿੰਤੂ ਪਰੰਤੂ ਕਿਸੇ ਨੂੰ ਦੋਸ਼ੀ ਜਾਂ ਬੇਦੋਸ਼ੀ ਕਹਿਣਾ ਠੀਕ ਨਹੀਂਗਾ।
ਚਲੋ ਦੂਜੇ ਕੇਸ 'ਚ ਨੇ ਵੈਸੇ,
ਇਹ ਤਾਂ ਅਦਾਲਤ ਨੇ ਦੇਖਣਾ, ਮੈਂ ਕਿਵੇਂ ਕਹਿੰਦਾ ਦੋਸ਼ੀ ਆ।
ਕਹਿੰਦੇ ਉਹਦੀ ਫਾਈਲ ਤੇ ਕਲੀਨ ਚਿੱਟ ਦਿੱਤੀ ਗਈ ਹੈ, ਕਲੀਨ ਚਿੱਟ ਲਿਖਿਆ ਗਿਆ ਹੈਗਾ।
ਕੋਈ ਨਾ ਕਲੀਨ ਚਿੱਟ ਆ ਮੇਰੇ ਕੋਲ ਫੈਲੇ, ਇਹੋ ਜਿਹੀ ਗੱਲ ਕੋਈ ਨਾ। ਕੌਣ ਕਹਿੰਦਾ ਕਲੀਨ ਚਿੱਟ ਦਿੱਤੀ? ਨਾ ਚੀਨ ਦਿੱਤੀ ਜਾਂਦੀ, ਕੋਈ ਅਦਾਲਤ ਫੈਸਲਾ ਨਹੀਂ ਕਰਦੀ, ਅਸੀਂ ਕੀ ਦਖਲ ਦੇ ਸਕਦੇ ਹਾਂ?
ਉਹ ਫਾਈਲ ਤੁਹਾਡੇ ਕੋਲ ਆਉਂਦੀ ਸੀ ਜਿਹੜੀ ਉਹ ਫਾਈਲ ਚੱਲ ਕੇ ਉੱਪਰ?
ਨਹੀਂ, ਇਹ ਗੱਲਾਂ 'ਚ ਮੈਂ ਪੈਣਾ ਨਹੀਂ ਚਾਹੁੰਦਾ ਹੈਗਾ। ਇਹ ਕੇਸ ਦੇਖਿਆ ਜਾਊ ਨਿਯਮਾਂ ਅਨੁਸਾਰ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਨਿਯਮਾਂ ਤੋਂ ਬਾਹਰ ਗਿਆ ਸੀ ਸਾਰਾ ਕੁਝ ਔਰ ਸਾਡੀ ਸਰਕਾਰ ਆਊ, ਅਸੀਂ ਬੰਦੇ ਅੰਦਰ ਦੇਵਾਂਗੇ ਇਸ ਮਸਲੇ ਤੇ।
1% ਵੀ ਉਹ ਜੀ ਤੋਂ ਅੰਦਰ ਫੜ ਕੇ ਜਿਹਨੂੰ ਮਰਜ਼ੀ ਦੇ ਲੈਣ, ਜਿਹਤੋਂ ਮਰਜ਼ੀ ਇਨਕੁਆਇਰੀ ਕਰਾ ਲੈਣ। ਹੁਣ ਭੁਲੇਖਾ ਕੱਢ ਲੈਣ, ਜਿਹਤੋਂ ਮਰਜ਼ੀ ਇਨਕੁਆਇਰੀ ਕਰਾ ਲੈਣ। ਅਸੀਂ ਹਰ ਕਿਸਮ ਦੀ ਇਨਕੁਆਇਰੀ ਫੇਸ ਕਰਨ ਨੂੰ ਤਿਆਰ ਹਾਂ।
ਤੁਹਾਨੂੰ ਲੱਗਦਾ ਉਹਨਾਂ ਦੀ ਸਰਕਾਰ ਬਣੂ ਤੇ ਤੁਹਾਡੇ ਖਿਲਾਫ
ਕਿਵੇਂ ਬਣ ਜੂਗੀ ਸਰਕਾਰ? ਤੁਹਾਨੂੰ ਦਿਖਦੇ ਲੱਛਣ? ਇਹ ਤਾਂ ਲੋਕਾਂ ਦਾ ਫਰਜ਼ ਆ। ਮੈਂ ਡਿਕਟੇਟਰ ਤਾਂ ਨਹੀਂਗਾ। ਇਹ ਤਾਂ ਲੋਕਾਂ ਨੇ ਦੇਖਣਾ ਕਿਹਦੀ ਬਣਾਉਣੀ ਆ। ਕੋਈ ਦੱਸੋ ਕਿਹੜੀ ਪਾਰਟੀ ਦਾ ਉਹਨੇ, ਜਿਹੜੇ ਬੰਦੇ ਨੂੰ ਅਸੀਂ ਟਿਕਟ ਨਹੀਂ ਦਿੰਦੇ ਉਹ ਨਾ ਜਾ ਵੜਦਾ ਅਕਾਲੀ, ਜਿਹੜਾ ਕਾਂਗਰਸੀ ਟਿਕਟ ਦਿੰਦੇ ਉਹ ਨਾ ਜਾ ਵੜਦਾ, ਕੀ ਉਹ ਜਾਣਗੇ ਇਕੱਠੇ ਹੋਣ?
ਇਸ ਮਾਮਲੇ ਦੀ ਸੀਬੀਆਈ ਇਨਕੁਆਇਰੀ ਦੀ ਵੀ ਮੰਗ ਉੱਠਦੀ ਰਹੀ ਉਹਨਾਂ ਦਿਨਾਂ 'ਚ।
ਮੈਂ ਤਾਂ ਇਹਦੇ ਬਾਰੇ ਕਹਿਤਾ ਸੀਗਾ ਵੀ ਜਿਹਤੋਂ ਮਰਜ਼ੀ ਇਨਕੁਆਇਰੀ ਹੋ ਜਾਏ, ਮੇਰੀ ਕੋਈ ਬੈਡ ਟੈਨਸ਼ਨ ਨਹੀਂ ਇਹਦੇ 'ਚ।
ਤੁਹਾਨੂੰ ਲੱਗਦਾ ਸੀਬੀਆਈ ਜਾਂਚ ਹੋਵੇ ਇਹਦੀ?
ਕੌਣ ਜੀ, ਮੈਨੂੰ ਕੀ ਪਤਾ ਹੈ, ਮੈਂ ਕਹਿੰਦਾ ਮੈਂ ਕੌਣ ਆ ਡਿਕਟੇਟਰਾਂ ਕੋਈ? ਮੈਂ ਤਾਂ ਹੈਰਾਨ ਆ। ਇੱਕ ਸੈੱਟ ਬਣਾਈ ਐਡੀ ਵੱਡੀ, ਉਹ ਦੇਖਣਾ ਮੁੱਖ ਮੰਤਰੀ ਨੇ ਦੇਖਣਾ ਮੈਂ ਕੀ ਤੋਂ ਇਨਕੁਆਇਰੀ ਕਰਾਉਣੀ, ਉਹਨਾਂ ਨੇ ਸੈੱਟ ਤੋਂ ਕਰਾਈ ਆ, ਉਹ ਦੇਖਣਗੇ ਵੀ ਠੀਕ ਆ ਗਲਤ ਆ। ਮੇਰਾ ਕੀ ਤਾਲੁਕ ਆ ਉਹਦੇ ਨਾਲ?
ਮੈਂ ਕਹਿ ਰਿਹਾ ਕਿ ਮੰਗ ਜਦੋਂ ਉੱਠਦੀ ਹੈ ਤੁਹਾਨੂੰ ਲੱਗਦਾ
ਮੰਗਾਂ ਤਾਂ ਬਥੇਰੀਆਂ ਉੱਠਦੀਆਂ ਰਹੀਆਂ, ਮੰਗਾਂ ਤਾਂ ਇਹਨਾਂ ਹੋਰ ਥਾਵਾਂ 'ਤੇ ਬਥੇਰੀਆਂ ਉਠਾਈਆਂ ਸੀਗੀਆਂ। ਮੈਂ ਜਦੋਂ ਕਹਿੰਦਾ ਮੇਰੇ ਵੱਲ ਤਾਂ ਕਿਸੇ ਦੀ ਕਰਾ ਲੈਣ, ਮੈਂ ਖੁਦ ਕਹਿ ਰਿਹਾ ਜੀ ਤੋਂ ਮਰਜ਼ੀ ਕਰਾ ਲੈਂਦੇ, ਉਦੋਂ ਸੈੱਟ ਕਰਾਈ ਮੇਰਾ ਜੁਡੀਸ਼ੀਅਲ ਹੋ ਜੇ। ਮੈਂ ਕਦੋਂ ਕਹਿੰਦਾ ਐਵੇਂ ਆਪਾਂ ਉਸ ਗੱਲ ਨੂੰ ਤੂਲ ਦਿੱਤਾ? ਦੱਸ ਦਵਾਈ 'ਚ ਕੀ ਨੁਕਸ ਆ? ਹੁਣ ਇਹਨਾਂ ਨੇ ਪੰਚਕੂਲੇ ਤੋਂ ਟੈਸਟ ਕਰਾਈ, ਇਹਨਾਂ ਨੇ ਇੱਥੋਂ ਯੂਨੀਵਰਸਿਟੀ ਤੋਂ ਕਰਾਈ, ਫਰੀਦਾਬਾਦ ਤੋਂ ਕਰਾਈ, ਕੋਈ ਨੁਕਸ ਨਿਕਲਿਆ ਦਵਾਈ 'ਚ? ਦਵਾਈ ਦੇ ਨੇ ਕੁਦਰਤੀ ਕਰੋਪੀ ਸੀ।
ਫਿਰ ਐਡਾ ਵੱਡਾ ਜਿਹੜਾ ਨੁਕਸਾਨ ਹੋਇਆ, ਐਡਾ ਵੱਡਾ ਰੋਹ ਉਪਜਿਆ ਕਿਸਾਨਾਂ ਦਾ, ਉਹ ਕਿਉਂ ਉਪਜ ਗਿਆ?
ਰੋਹ ਤਾਂ ਹੈਗਾ, ਜਦੋਂ ਕਿਸੇ ਦੀ ਫਸਲ ਮਰੇ ਉਹਦਾ ਰੋਹ ਨਹੀਂ ਹੁੰਦਾ। ਹਰਿਆਣੇ 'ਚ ਰੋਹ ਨਹੀਂ ਗਾ, ਹਰਿਆਣੇ 'ਚ ਧਰਨੇ ਮਾਰਦੇ ਲੋਕ, ਰਾਜਸਥਾਨ 'ਚ ਨਹੀਂ।
ਤੇ ਉਹਨਾਂ ਦਾ ਰੋਹ ਇਹ ਸੀਗਾ ਕਿ ਘਪਲਾ ਹੋਇਆ, ਉਹਨਾਂ ਦਾ ਰੋਹ ਸੀ ਕਿ ਦਵਾਈਆਂ ਜਿਹੜੀ ਸਰ ਉਹਨਾਂ ਦਾ ਕਹਿਣਾ ਕਿ
ਘਪਲਾ ਕਿਹੜਾ ਹੋਇਆ? ਤੁਸੀਂ ਮੈਨੂੰ ਦੱਸੋ, ਤੁਸੀਂ ਇਨਕੁਆਇਰੀ ਕਰ ਲਓ ਕੀ ਘਪਲਾ ਹੋਇਆ। ਵੇਖੋ ਆਪਾਂ ਮੀਡੀਆ ਇਸ ਗੱਲ ਨੂੰ ਚੁੱਕੀ ਜਾਂਦੇ ਹਾਂ ਬਹੁਤ, ਤੁਸੀਂ ਦੱਸੋ ਕੀ ਘਪਲਾ ਹੋ ਗਿਆ? ਜੋ ਦਵਾਈ ਖਾ ਠੀਕ ਆ, ਇਹ ਤਾਂ ਫਿਰ ਸੈੱਟ ਦੱਸੋ, ਮੈਂ ਕੋਈ ਡਿਕਟੇਟਰ ਤਾਂ ਹੈ ਨਹੀਂ।
ਜਦਰ ਸਾਹਿਬ ਉਹਨਾਂ ਦਾ ਇਹ ਕਹਿਣਾ ਗਾ ਕਿ ਦਵਾਈਆਂ ਗਲਤ ਸੀ, ਇਹ ਸਾਰੇ ਕਿਸਾਨ ਕਹਿੰਦੇ, ਤੁਹਾਡੇ ਸਾਹਮਣੇ ਕਿਸਾਨ ਸੜਕਾਂ ਤੇ ਬੈਠੇ ਰਹੇ ਨੇ, ਰੇਲ ਜਾਮ ਕਰੀ ਰੱਖੀ ਕਿਸਾਨ,
ਕੋਈ ਦਵਾਈਆਂ ਪਿੱਛੇ ਨਹੀਂ ਬੈਠੇ, ਉਹ ਕਹਿੰਦੇ ਸਾਡਾ ਨਰਮਾ ਮਰਿਆ, ਸਾਨੂੰ ਮੁਆਵਜ਼ਾ ਵੱਧ ਦਿੱਤਾ ਜਾਵੇ, ਮੁਆਵਜ਼ਾ ਵੱਧ ਦਿੱਤਾ ਜਾਵੇ।
ਮੁਆਵਜ਼ਾ ਮੰਗਿਆ ਇਸੇ ਕਰਕੇ ਕਿਹਾ ਉਹਨਾਂ ਨੇ ਮੁਆਵਜ਼ੇ ਲਈ ਇਸੇ ਕਰਕੇ।
ਮੁਆਵਜ਼ਾ ਲਈ ਤਾਂ ਹੁਣ ਹਰਿਆਣੇ ਦੇ ਲੋਕ ਵੀ ਕਹਿੰਦੇ ਆ, ਉੱਥੇ ਕਿਹੜਾ ਦਵਾਈਆਂ ਦਾ ਘਪਲਾ? ਉਹ ਨਹੀਂ ਕਹਿੰਦੇ ਸਾਨੂੰ ਦਵਾਈਆਂ ਮਾਰੇ ਨਹੀਂ ਧਰਨਾ ਸਰਸੇ ਹਸਾਰ ਕੱਲ੍ਹ ਉਹਨਾਂ ਨੇ ਵੀ ਸਾਨੂੰ ਮੁਆਵਜ਼ਾ ਤੋਂ ਪੰਜਾਬ ਨੇ ਦਿੱਤਾ ਸਾਨੂੰ ਦਿਓ।
ਪਰ ਮੰਗਲ ਸਿੰਘ ਵੀ ਕਹਿੰਦਾ ਰਿਹਾ ਕਿ ਮੇਰੇ ਕੋਲ ਬਹੁਤ ਕੁਛ ਹੈ, ਮੈਂ ਵੱਡੇ ਖੁਲਾਸੇ ਕਰੂੰਗਾ।
ਮੈਂ ਨਹੀਂ ਇਹ ਕਹਿਣਾ ਕਿ ਉਹ ਕਹਿ ਦੇਵੇ, ਮੈਂ ਕਦੋਂ ਰੋਕਦਾ? ਮੈਨੂੰ ਇਸ ਗੱਲ 'ਚ ਕਿਉਂ ਪਾਉਂਦੇ ਤੁਸੀਂ? ਮੈਂ ਤੁਹਾਨੂੰ ਪਹਿਲਾਂ ਕਹਿ ਤਾ ਸੀ, ਇਹ ਗੱਲ ਜਿਹੜੀ ਕੋਰਟ ਦੀ ਗੱਲ ਹੋਵੇ ਉਹਨੂੰ ਸਾਨੂੰ ਮੀਡੀਆ 'ਤੇ ਨਹੀਂ ਲਾਉਣੀ ਚਾਹੀਦੀ।
ਨਹੀਂ, ਮੈਂ ਜਦਰ ਸਾਹਿਬ ਤਾਂ ਕਹਿ ਰਿਹਾ ਗਾ ਕਿ ਜਿਹੜੀ ਉਹ ਗੱਲ ਕਹਿ ਰਿਹਾ ਕਿ ਇਹਦੇ ਪਿੱਛੇ ਮੈਂ ਬਹੁਤ ਵੱਡੇ ਲੋਕਾਂ ਦੇ ਖੁਲਾਸੇ ਕਰ ਸਕਦਾ, ਤੁਹਾਨੂੰ ਲੱਗਦਾ ਕਈ ਵਾਰ ਤੁਹਾਡੇ ਧਿਆਨ 'ਚ ਨਾ ਹੋਵੇ ਕੋਈ ਬੰਦੇ ਹੋਣ?
ਕਰਦੇ ਮੈਂ ਕਿ ਮੈਨੂੰ ਨਹੀਂ ਪਤਾ ਯਾਰ, ਤੁਸੀਂ ਉਹਦੀ ਇੰਟਰਵਿਊ ਲੈ ਲਓ, ਮੇਰੇ ਨਾਲ ਕੋਈ ਤਲਕ ਨਹੀਂ ਇਸ ਗੱਲ ਦਾ, ਉਹਦੀ ਗੱਲ ਮੇਰੇ ਮੂੰਹ 'ਚ ਨਾ ਪਾਓ।
ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਬਠਿੰਡੇ ਦੇ ਅੰਦਰ ਜਦੋਂ ਮਾਘੀ ਦੇ ਉੱਤੇ ਸਿਆਸੀ ਕਾਨਫਰੰਸ ਹੋਈ ਕੱਲ੍ਹ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਸਿਆਸੀ ਕਾਨਫਰੰਸ ਹੋਈ, ਇਹ ਵੀ ਕਿਹਾ ਗਿਆ, ਅਖਬਾਰਾਂ ਨੇ ਵੀ ਲਿਖਿਆ ਕਿ ਤੁਹਾਡੀ ਕਾਨਫਰੰਸ 'ਚੋਂ ਵੀ ਤੇ ਕਾਂਗਰਸ ਦੀ ਚੋਂ ਵੀ ਉੱਠ ਕੇ ਲੋਕ ਉਹਨਾਂ ਦੀ 'ਚ ਚਲੇ ਗਏ।
ਕੋਈ ਗਿਆ ਨਹੀਂ ਸਾਡੀ ਚੋਂ, ਸਾਡੀ ਸਿਰਫ 5 ਕਿਲੋਮੀਟਰ ਦੂਰ ਸੀ। ਜਿਹੜੇ ਲੋਕ ਦਰਬਾਰ ਸਾਹਿਬ ਦੀ ਸ਼ਰਧਾ ਰੱਖਦੇ ਆ, ਉਹਨਾਂ ਨੇ ਜਾਣਾ ਸੀ ਮੱਥਾ ਟੇਕਣ ਵੀ ਅਸੀਂ ਵੇਲੇ ਸਿਰ ਮੁੜ ਆਈਏ, 3 ਵਜੇ ਸਾਡੀਆਂ ਬੱਸਾਂ ਨੇ ਮੁੜਨਾ, ਉਦੋਂ ਪਹਿਲਾਂ ਪਹਿਲਾਂ ਮੁੜ ਕੇ ਆਉਣਾ। ਉਹਨਾਂ ਨੂੰ 6 ਕਿਲੋਮੀਟਰ ਜਾਣਾ ਸੀ ਦਰਬਾਰ ਸਾਹਿਬ, 6 ਕਿਲੋਮੀਟਰ ਮੁੜ ਕੇ ਆਉਣਾ ਸੀ। ਕਿੱਡਾ ਇਕੱਠ ਸੀ ਕਿਤੇ ਉਹਨਾਂ ਦਾ, ਸਾਡੇ ਨਾਲ ਤਾਂ ਅੱਧਾ ਪੰਡਾਲ ਸੀ ਉਹਨਾਂ ਦਾ।
ਜੇ ਹੁਣ ਮੀਡੀਆ ਉਹਨੂੰ ਚੁੱਕੀ ਜਾਊਗਾ, ਬੜਾ ਇਕੱਠ ਸੀ, ਬੜਾ ਇਕੱਠ ਸੀ, ਉਹ ਤਾਂ ਸਾਡੇ ਕੋਲ ਤਾਂ ਇਲਾਜ ਕੋਈ ਨਹੀਂ। ਅਸੀਂ ਕਿੰਨੇ ਉਹਨਾਂ ਦਾ ਇੱਕ ਰੈਲੀ ਕੀਤੀ ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚੋਂ ਲਿਆਂਦੇ, ਸਾਡਾ ਚਾਰਾਂ ਜ਼ਿਲ੍ਹਿਆਂ ਦਾ ਸੀ, ਕੇਵਲ ਸਾਡਾ 4 ਜ਼ਿਲ੍ਹਿਆਂ ਦਾ ਸੀਗਾ।
ਪਰ ਕੀ ਕੇਜਰੀਵਾਲ ਨੇ ਬੜੀ ਇੰਪੋਰਟੈਂਟ ਕੇਜਰੀਵਾਲ ਨੇ ਬੜੀ ਅਹਿਮ ਸਟੇਟਮੈਂਟ ਦਿੱਤੀ ਉੱਥੇ ਕਿ ਜਿਹੜੇ ਬਾਦਲ ਸਰਕਾਰ ਦੇ ਕੁਕਰਮ ਨੇ, ਉਹਨਾਂ ਦੀ ਜਾਂਚ ਕਰਾਊਂ ਮੈਂ ਔਰ ਕਮਿਸ਼ਨ ਬਣਾਉਂਗਾ।
ਜਰਾ ਪਹਿਲਾਂ ਆਪਦਾ ਦਿੱਲੀ ਸਾਹ ਜੀ, ਪਹਿਲਾਂ ਦਿੱਲੀ ਤਾਂ ਸਾਂਭ ਲਿਓ। ਇੱਕ 35 ਕਿਲੋਮੀਟਰ ਦੇ ਘੇਰੇ 'ਚ ਦਿੱਲੀ ਆ ਤੇ 12 ਦਿਨ ਦਿੱਲੀ 'ਚ ਕੂੜਾ ਨਹੀਂ ਚੱਕਿਆ ਗਿਆ। ਉਹ ਪੰਜਾਬ ਨੂੰ ਸਾਂਭ ਲੂ? ਪੰਜਾਬ ਦਾ ਝੋਨਾ ਖਰੀਦ ਲੂਗਾ? ਕੀ ਉਹ ਪੰਜਾਬ ਦੀ ਕਣਕ ਖਰੀਦ ਲੂਗਾ? ਪੰਜਾਬ ਦੇ ਅੱਜ ਗੰਨੇ ਵਾਲੇ ਸੰਤੁਸ਼ਟ ਇੰਨੇ ਕੀਤੇ ਵੇ ਆ, ਇੱਕ ਇੱਕ ਪੰਜਾਬ ਜੀ ਨੇ ਸਾਰੇ ਪੈਸੇ ਦਿੱਤੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 50 ਰੁਪਏ ਕੁਇੰਟਲ ਕੋਲੋਂ ਦੇ ਰਹੀ ਹੈ ਸਰਕਾਰ ਗੰਨੇ ਵਾਲਿਆਂ ਨੂੰ, 245 295 ਰੁਪਏ ਇਕੱਲੇ ਪੰਜਾਬ 'ਚ ਮਿਲ ਰਹੇ ਆ, ਹੋਰ ਦੱਸੋ ਕਿਹੜੇ ਸੂਬੇ 'ਚ ਮਿਲਦੇ ਆ? ਜਿੰਨੀ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉਦੋਂ ਕਿਹੜੀ ਆ? ਉਹ ਤਾਂ ਹੁਣ ਕਹਿੰਦਾ ਮੈਂ ਕਿਸਾਨਾਂ ਨੂੰ 20,000 ਕਿੱਲੇ ਦਾ ਦੇਤਾ। ਕਿੰਨੇ ਕਿੱਲੇ ਕਿਸਾਨ ਜੀ? 147 ਕਿਸਾਨ ਆ ਸਾਰੇ ਉੱਥੇ।
ਪਰ ਸੰਜੇ ਸਿੰਘ ਕਹਿੰਦਾ ਮਜੀਠੀਏ ਨੂੰ ਕਾਲਰ ਫੜ ਕੇ ਅੰਦਰ ਦੇਣਾ।
ਇਹ ਜੀ ਮੇਰੇ ਮਜੀਠੀਆ ਨਾ ਜਾਣੋ, ਉਹ ਸੰਜੇ ਨਾ ਕਰੋ, ਮੇਰੇ ਨਾਲ ਇਹ ਗੱਲ ਨਾ ਕਰੋ, ਮੇਰਾ ਕੋਈ ਤਾਲੁਕ ਨਹੀਂ ਉਹਦੇ 'ਚ।
ਆਮ ਆਦਮੀ ਪਾਰਟੀ ਕੋਈ ਚੈਲੰਜ ਨਹੀਂ?
ਮੇਰਾ ਕੀ ਤਾਲੁਕ ਹੈ ਯਾਰ, ਮੈਂ ਹੈਰਾਨ ਹਾਂ। ਸੰਜੇ ਕੱਲ੍ਹ ਨੂੰ ਹੋਰ ਕੋਈ ਬੋਲੂ, ਮੈਂ ਉਹਦਾ ਠੇਕਾ ਲਿਆ ਜਵਾਬ ਦੇਣ ਦਾ?
ਨਹੀਂ, ਮੈਂ ਕਿਹਾ 2017 ਦੇ ਅੰਦਰ ਆਮ ਆਦਮੀ ਪਾਰਟੀ ਕੋਈ ਚੈਲੰਜ ਹੈ ਜਾਂ ਨਹੀਂ ਹੈ?
ਵੇਖੋ ਜੀ, ਇਹ ਤਾਂ ਲੋਕਾਂ ਦੇ ਕੰਮ, ਸਾਰੀ ਕੰਮ ਕਰ ਰਹੇ ਆ ਲੋਕਾਂ ਦੇ, ਲੋਕਾਂ ਦਾ ਵਿਊ ਦੱਸੂਗਾ। ਇਹ ਲੋਕਾਂ ਨੇ ਤੁਹਾਡੇ ਸਾਹਮਣੇ ਲਿਆ ਦੇਣਾ ਵਿਊ। ਐ ਪ੍ਰਚਾਰ ਕਰਨਾ ਜਿਹੜਾ ਬੜਾ ਐਵੇਂ ਮੀਡੀਆ ਨੂੰ ਜੋ ਕੋਈ ਨਵੀਂ ਚੀਜ਼, ਤੁਸੀਂ ਤੇ ਸਾਡੇ ਖਿਲਾਫ ਇੰਨਾ ਪ੍ਰਚਾਰ ਕੀਤਾ ਜਦੋਂ ਸਿਮਰਨਜੀਤ ਮਾਨ ਆਇਆ, ਵਿਦੇਸ਼ਾਂ 'ਚ ਕੀਤਾ, ਇੱਥੇ ਕੀਤਾ, ਕੀ ਪ੍ਰਾਪਤੀ ਹੋਈ?
ਤੁਹਾਡਾ ਵੱਡਾ ਤੇ
ਜਦੋਂ ਮਾਨਪ੍ਰੀਤ ਆਇਆ, ਕਿੱਡੇ ਕਿੱਡੇ ਲੋਕ ਛੱਡ ਛੱਡ ਕੇ ਉਹਦੇ ਨਾਲ ਰਲੇ, ਅੱਜ ਕਿੱਥੇ ਆ? ਇਵੇਂ ਤੁਸੀਂ ਦੇਖੋਗੇ ਇਹ ਹਾਲਾਤ ਕੀ ਬਣਨੇ ਆ।
ਤੁਹਾਡਾ ਸਿਆਸੀ ਤਜਰਬਾ ਬੜਾ ਵੱਡਾ, ਮੈਂ ਤਾਂ ਪੁੱਛ ਰਿਹਾ ਗਾ, ਤੁਹਾਨੂੰ ਲੱਗਦਾ ਗਾ ਕਿ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਹੈ 17 ਦੀ ਸਿਆਸਤ 'ਚ?
ਵੇਖੋ ਜੀ, ਮੈਂ ਕਿਸੇ ਪਾਰਟੀ ਦੀ ਨਿੰਦਿਆ ਕਰਨ 'ਚ ਯਕੀਨ ਨਹੀਂ ਰੱਖਦਾ। ਮੈਂ ਤਾਂ ਕਹਿੰਦਾ ਕੋਈ ਵੀ ਪਾਰਟੀ ਆ, ਜੇ ਤੁਹਾਡੇ ਚੈਨਲਾਂ 'ਤੇ ਮੈਂ ਰੋਜ਼ ਬਹਿਸ ਸੁਣਦਾ, ਕਦੇ ਉਹਦਾ ਰਿਜ਼ਲਟ ਨਿਕਲਿਆ ਕੋਈ? ਇੱਕ ਦੂਜੇ ਨੂੰ ਬੁਰਾ ਭਲਾ ਕਹਿ ਉੱਠ ਖੜ੍ਹਦੇ ਆ। ਕੀ ਕਿਸਾਨਾਂ ਦਾ ਭਲਾ ਕਰਦੇ ਆ? ਹਰ ਇੱਕ ਪਾਰਟੀ ਦੱਸੇ ਵੀ ਮੇਰੇ ਕੋਲੇ ਜੇ ਆਹ ਚੀਜ਼ ਆ ਗਈ, ਮੈਂ ਕਿਸਾਨਾਂ ਨੂੰ ਆਹ ਚੀਜ਼ ਦਊਂਗਾ, ਮੈਂ ਕਿਸਾਨਾਂ ਨੂੰ ਆਹ ਦਊਂ, ਕਿਸਾਨਾਂ ਦੀ ਆਹ ਕਮੀ ਮੈਂ ਦੂਰ ਕਰੂੰਗਾ, ਮਜ਼ਦੂਰਾਂ ਦੀ ਆਹ ਕਰੂੰਗਾ, ਮੁਲਾਜ਼ਮ ਦੀ ਆਹ ਕਰੂੰਗਾ। ਦੱਸਣਾ ਚਾਹੀਦਾ, ਡਿਵੈਲਪਮੈਂਟ ਇਸ ਢੰਗ ਨਾਲ ਕਰੂੰਗਾ। ਚਾਹੀਦੀ ਸਾਰੂ ਮੀਡੀਏ 'ਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ, ਮੇਰੀ ਤਾਕਤ ਨੀਵਾਂ ਦਿਖਾਉਣ ਦੀ।
ਪਰ ਸਿਆਸਤ 'ਚ ਵੀ ਤਾਂ ਐਵੇਂ ਹੀ ਹੁੰਦਾ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਸਭ ਤੋਂ ਵੱਧ ਕਿਸਾਨੀ ਦਾ ਨੁਕਸਾਨ ਅਕਾਲੀਆਂ ਨੇ ਕੀਤਾ ਗਾ।
ਉਹ ਤਾਂ ਕਹਿਣਾ ਉਹਨਾਂ ਦਾ ਫਰਜ਼ ਆ, ਕਹੀ ਜਾਣਾ, ਪਰ ਅਸੀਂ ਕਹਿੰਦੇ ਦਲੀਲ ਨਾਲ ਮੇਰੇ ਨਾਲ ਬਹਿ ਜਾਣ, ਮੇਰੇ ਨਾਲ ਕਰ ਲਏ ਅਮਰਿੰਦਰ ਸਿੰਘ ਗੱਲ ਕਰ ਲਏ, ਉਹਨਾਂ ਦਾ ਹੋਰ ਕੋਈ ਲੀਡਰ ਕਰ ਲਏ ਗੱਲ। ਜੋ ਕੁਛ ਅਸੀਂ ਦਿੱਤਾ, ਤੁਸੀਂ ਦੱਸੋ। ਆਹੀ ਜੇ ਆਪਾਂ ਲਈਏ ਗੰਨੇ ਦੀ ਲਓ ਗੱਲ, ਜਿੱਦਣ ਗੰਨਾ 2002 ਦੇ ਵਿੱਚ ਕਾਂਗਰਸ ਦਾ ਰਾਜ ਸੀ, 116 ਰੁਪਏ ਕੁਇੰਟਲ ਗੰਨੇ ਦਾ ਭਾਅ ਸੀ ਉਸ ਵੇਲੇ, 35 ਰੁਪਏ ਕਿਲੋ ਖੰਡ ਸੀ, 116 ਰੁਪਏ ਕੁਇੰਟਲ ਉਹ ਸੀ, 35 ਰੁਪਏ ਕਿਲੋ। ਅੱਜ 295 ਰੁਪਏ ਕੁਇੰਟਲ ਗੰਨੇ ਦਾ ਭਾਅ ਤੇ 25 ਰੁਪਏ ਕਿਲੋ ਖੰਡ ਆ। 9 ਕਿਲੋ ਖੰਡ ਕੁਇੰਟਲ ਗੰਨੇ ਚੋਂ ਨਿਕਲਦੀ ਆ। ਖੰਡ ਮਿੱਲਾਂ ਨੂੰ 10 ਰੁਪਏ ਘਾਟਾ ਪੈਂਦਾ ਕੁਇੰਟਲ ਮਗਰ ਬਣਾਉਣ ਦਾ। ਫਿਰ ਵੀ ਅਸੀਂ ਖੰਡ ਮਿੱਲਾਂ ਨੂੰ ਪੈਰਾਂ ਸਿਰ ਕਰ ਲਈ ਕਿ ਪੰਜਾਬ ਦੀਆਂ ਮਿੱਲਾਂ ਨਾ ਫੇਲ ਹੋ ਜਾਣ, ਉਹਨਾਂ ਨੂੰ ਰਿਲੀਫ ਦਿੱਤੀ, ਕਿਸਾਨਾਂ ਨੂੰ ਦਿੱਤੀ ਤਾਂ ਕਿ ਕਿਸਾਨ ਬਚੇ ਰਹਿਣ। ਪਿਛਲੀ ਵਾਰੀ 94,000 ਏਕੜ ਗੰਨਾ ਸੀਗਾ, 94,000 ਹੈਕਟੇਅਰ, ਐਰਕੀ 1 ਲੱਖ ਹੈਕਟੇਅਰ ਗੰਨਾ।
ਪਰ ਤੁਹਾਡੀ ਸਰਕਾਰ ਆ ਗਈ ਸੈਂਟਰ ਦੇ ਅੰਦਰ, ਤੁਹਾਡੀ ਸਹਿਯੋਗੀ ਸਰਕਾਰ ਆ, ਉਹਨਾਂ ਨੇ ਕਿਹਾ ਸੀ ਸਵਾਮੀਨਾਥਨ ਕਮਿਸ਼ਨ ਲਾਗੂ ਕਰਾਂਗੇ ਆ ਕੇ, ਮੁੱਕਰ ਕਿਉਂ ਗਏ?
ਕੋਈ ਮੁੱਕਰੇ ਨਹੀਂ, ਉਹ ਕਹਿੰਦੇ ਸਟੈਪ ਬਾਰ ਸਟੈਪ ਕਰ ਰਹੇ ਹਾਂ ਅਸੀਂ। ਮੀਡੀਆ ਕਹਿ ਰਿਹਾ ਮੁੱਕਰੇ, ਮੋਦੀ ਜੀ ਨੇ ਕਦੇ ਨਹੀਂ ਕਿਹਾ ਮੈਂ ਮੁੱਕ ਰਿਹਾ। ਮੋਦੀ ਕਹਿੰਦਾ ਇੱਕ ਇੱਕ ਚੀਜ਼ ਆ, ਇੱਕਦਮ 5 ਸਾਲਾਂ ਦਾ ਮੈਨੀਫੈਸਟੋ ਇੱਕ ਵਾਰ ਕਿਵੇਂ ਕਰ ਦਿਆਂਗੇ? ਤੁਹਾਡੇ ਸਾਹਮਣੇ ਕੇਜਰੀਵਾਲ ਨੇ ਕਿਹਾ ਮੈਂ 71 ਗੱਲਾਂ ਕਹੀਆਂ ਸੀ, ਮੈਂ ਜੀ ਇਸ ਸਾਲ 'ਚ 20 ਲਾਗੂ ਕੀਤੀਆਂ, 51 ਮੇਰੀਆਂ ਰਹਿ ਗਈਆਂ। ਤੇ ਫਿਰ ਮੋਦੀ ਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ, ਨਿੰਦ ਸਕਦੇ ਹਾਂ?
ਨਹੀਂ, ਪਰ ਜਦੋਂ ਯੂਪੀਏ ਦੀ ਸਰਕਾਰ ਹੁੰਦੀ ਸੀ ਤੁਸੀਂ ਲਗਾਤਾਰ ਅਟੈਕ ਕਰਦੇ ਸੀ, ਹੁਣ ਤੁਹਾਡੀ ਉਹ ਰੁਖ ਨਹੀਂ ਹੈਗਾ ਜੋ ਯੂਪੀਏ ਪ੍ਰਤੀ ਰੁਖ ਹੁੰਦਾ ਸੀ, ਕਿਉਂਕਿ ਤੁਸੀਂ ਤਾਂ ਕਿਸਾਨਾਂ ਦੀ ਹਮਦਰਦ ਪਾਰਟੀ ਕਹਾਉਂਦੇ ਹੋ।
ਨਾ ਯੂਪੀਏ ਦੀ ਸਰਕਾਰ ਵੇਲੇ ਜਿਹੜੀ ਮੰਗ ਹੁੰਦੀ ਕਿਸਾਨਾਂ ਦੀ, ਹੁਣ ਵੀ ਅਸੀਂ ਰੱਖਦੇ ਹਾਂ ਜਾ ਕੇ। ਜਿਹੜੀ ਕਿਸਾਨਾਂ ਦੀ ਮੰਗ ਉਸ ਵੇਲੇ ਸੀ, ਉਦੋਂ ਵੀ ਰੱਖਦੇ ਸੀ।
ਇਹ ਉਦੋਂ ਡੇਲੀ ਪ੍ਰੈਸ ਨੋਟ ਆਉਂਦਾ ਸੀਗਾ ਕਿ ਇਹ ਕਿਸਾਨ ਵਿਰੋਧੀ ਸਰਕਾਰ ਆ, ਹੁਣ ਉਹ ਮੋਦੀ ਬਾਰੇ ਨਹੀਂ ਆਉਂਦਾ।
ਕਿਸਾਨ ਵਿਰੋਧੀ ਸਰਕਾਰ ਕਹਿਣਾ ਪੈਂਦਾ ਜਾਇਜ਼, ਕਿਉਂਕਿ ਕਾਂਗਰਸ ਦਾ ਰਾਜ ਬਹੁਤ ਲੰਮਾ ਚੱਲ ਰਿਹਾ। ਜੇ ਸਾਨੂੰ ਭਾਅ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਜਦੋਂ ਅਸੀਂ 67 'ਚ ਪਹਿਲੀ ਵਾਰ ਅਕਾਲੀ ਸਰਕਾਰ ਬਣਾਈ, ਅਸੀਂ 76 ਰੁਪਏ ਕੁਇੰਟਲ ਭਾਅ ਰੱਖਿਆ ਸੀ ਕਣਕ ਦਾ ਉਸ ਵੇਲੇ, ਔਰ ਅੱਜ ਉਹ 18 ਗੁਣੇ ਵਧਿਆ, ਕੇਵਲ 1500 ਰੁਪਏ ਕੁਇੰਟਲ ਹੋਇਆ। ਜਦ ਕਿ ਜਿਹੜੀ ਚੀਜ਼ ਅਸੀਂ ਉਸ ਵੇਲੇ 67 'ਚ ਵਰਤਦੇ ਸੀ, 1.25 ਰੁਪਏ ਲੀਟਰ ਸੀ ਮੋਬਿਲ ਵਰਤਦੇ ਸੀ, 37 ਪੈਸੇ ਲੀਟਰ ਡੀਜ਼ਲ ਸੀ ਉਸ ਵੇਲੇ, 7 ਰੁਪਏ ਦੀ ਕਿਸਾਨ ਖਾਦ ਦੀ ਬੋਰੀ ਆ ਜਾਂਦੀ, 7 ਰੁਪਏ ਦੀ ਸੀਮੈਂਟ ਦੀ ਬੋਰੀ ਆ ਜਾਂਦੀ, 30 ਰੁਪਏ ਦੀ 1000 ਇੱਟ ਆ ਜਾਂਦੀ ਸੀ, ਔਰ ਇੰਨੀਆਂ ਚੀਜ਼ਾਂ ਸਸਤੀਆਂ ਸੀ। ਇੱਕ ਮੁਲਾਜ਼ਮ ਜਿਹੜਾ ਟੀਚਰ ਉਹਦੀ 90 ਰੁਪਏ ਤਨਖਾਹ ਸੀ ਉਸ ਵੇਲੇ।
ਨਹੀਂ, ਪਰ ਮੈਂ ਕਹਿ ਰਿਹਾ ਮੋਦੀ
ਔਰ ਮੇਰਾ ਕਹਿਣ ਤੋਂ ਭਾਵ ਵੀ ਹੁਣ ਵੱਧ ਗਿਆ ਭਾਅ, ਜਿਹੜੀ ਅਸੀਂ ਜੇਬ 'ਚੋਂ ਸਾਡੇ ਕਿਸਾਨ ਦੇ ਨਿਕਲਦੇ 100 ਰੁਪਈਆ ਨਿਕਲਦਾ ਪੈਂਦਾ, ਸਾਡੀ ਜੇਬ 'ਚ ਕਿਸਾਨ ਦੇ 18 ਰੁਪਈਏ ਆ। ਤੁਸੀਂ ਅੰਦਾਜ਼ਾ ਲਾਓ, ਜੇਬ 'ਚ 18 ਰੁਪਈਏ ਪੈਣ ਨਿਕਲਣ, 100 ਰੁਪਈਆ ਕਿਸਾਨ ਕਿਵੇਂ ਬਚੂਗਾ? ਅੱਜ ਕਰਜ਼ਾਈ ਕਿਸਾਨ ਤਾਂ ਹੋਇਆ।
ਇਹ ਕਿਹਨੇ ਪਾਉਣੇ ਨੇ ਪੈਸੇ?
ਇਹ ਬਹੁਤ ਕਾਂਗਰਸ ਦਾ ਲੰਮਾ ਚੱਲ ਰਿਹਾ, ਉਹਨਾਂ ਨੇ ਪਾਉਣਾ ਫਰਜ਼ ਬਣਦਾ ਸੀ। ਉਹ ਮਹਿੰਗਾਈ ਦੇ ਨਾਲ ਰੱਖ ਇਹਦੇ ਭਾਅ ਵੀ ਉਵੇਂ ਬੰਨੀ ਜਾਂਦੇ। ਜਿਹੜੀ ਰਿਲੀਫ ਹੋਰ ਕਾਸੇ ਨੂੰ ਦਿੰਦੇ ਆ, ਇੰਡਸਟਰੀ ਨੂੰ ਦਿੰਦੇ, ਹੋਰ ਦਿੰਦੇ ਆ, ਇਹ ਸਰਕਾਰਾਂ ਇੱਧਰ ਦਿੰਦੀਆਂ।
ਜੇ ਹੁਣ
ਜੇ ਅਸੀਂ ਹੁਣ ਮੋਦੀ ਜੀ ਕੋਲ ਸਾਡੀ ਇਹੀ ਮੰਗ ਆ, ਸਾਨੂੰ ਆਸ ਆ ਕਿ ਉਹ ਆਪਦੇ ਟਰਮ 'ਚ ਸਾਰੀ ਕਿਸਾਨਾਂ ਨੂੰ ਪੈਰਾਂ ਸਿਰ ਖੜ੍ਹਾ ਕਰਨਗੇ ਹਰ ਤਰੀਕੇ, ਸਾਨੂੰ ਪੂਰੀ ਆਸ ਆ ਉਹਨਾਂ 'ਤੇ।
ਉਹਨਾਂ ਨੇ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਕਿਹਾ ਸੀਗਾ ਕਿ ਆਉਣ ਸਾਰ ਸਭ ਤੋਂ ਪਹਿਲਾਂ ਫੋਕਸ ਕਿਸਾਨ ਹੋਣਗੇ, ਉਹ ਤਾਂ ਹੈ ਨਹੀਂ।
ਕਿਸਾਨ ਤਾਂ ਹੈਗੇ ਜੀ, ਕਿਸਾਨਾਂ ਦਾ ਕੋਈ ਮਾੜਾ ਤਾਂ ਨਹੀਂ ਕੀਤਾ ਉਹਨਾਂ ਨੇ।
ਇਹ ਸਰਕਾਰਾਂ ਨੇ ਚੰਗਾ ਕਰਨਾ ਹੁੰਦਾ, ਮਾੜਾ ਥੋੜ੍ਹੀ ਕਰਨਾ ਹੁੰਦਾ।
ਕਿਸਾਨ ਜੀ ਨਾ ਤਾਂ ਖਾਦ ਦੇ ਭਾਅ ਵਧਾਏ ਉਹਨਾਂ ਨੇ, ਨਾ ਡੀਜ਼ਲ ਦੇ ਭਾਅ ਵਧਾਏ ਆ ਤੁਹਾਡੇ ਸਾਹਮਣੇ, ਨਾ ਤੁਹਾਡੇ ਉਹਨਾਂ ਨੇ ਸਗੋਂ 50 ਰੁਪਏ ਸਾਨੂੰ ਰਿਲੀਫ ਦਿੱਤੀ ਹੈ ਕਣਕ ਵਿੱਚ ਵੀ, ਝੋਨੇ 'ਚ ਦਿੱਤੀ ਹੈ। ਅਸੀਂ ਵੱਧ ਮੰਗਦੇ ਹਾਂ ਵੀ ਇਹ ਵੱਧ ਭਾਅ ਚਾਹੀਦਾ ਸੀ, ਇੰਨੀ ਕੁ ਮੰਗ ਆ, ਪਰ ਉਹਨਾਂ ਕੋਲ ਦਿੱਤਾ ਹੀ ਹੈ, ਖੋਇਆ ਤਾਂ ਨਹੀਂ ਸਾਤੋਂ ਕੋਲ।
ਨਹੀਂ, ਮੈਂ ਇਹ ਕਹਿ ਰਿਹਾ ਗਾ ਕਿ ਜਦੋਂ ਤੁਸੀਂ ਕਿਸਾਨਾਂ ਦੇ ਹਮਾਇਤੀ ਹੋ, ਤੁਸੀਂ ਖੁਦ ਕਿਸਾਨ ਹੋ, ਬਾਦਲ ਸਾਹਿਬ ਖੁਦ ਕਿਸਾਨ ਨੇ, ਤਾਂ ਜਦੋਂ ਮੋਦੀ ਆ ਜਾਂਦਾ ਉਦੋਂ ਨਰਮੀ ਕਿਉਂ ਆ ਜਾਂਦੀ ਹੈ ਤੁਹਾਡੇ 'ਚ?
ਹਾਂਜੀ,
ਉਨੀ ਗਰਮੀ ਕਿਉਂ ਨਹੀਂ ਜਿੰਨੀ ਕਾਂਗਰਸ ਪ੍ਰਤੀ ਹੁੰਦੀ ਹੈ?
ਕੋਈ ਮੈਂ ਤੁਹਾਡਾ ਰਾਦਾ ਮੀਡੀਆ ਵਾਲੇ ਅਸੀਂ ਲੜੀਏ ਉਹਦੇ ਨਾਲ, ਅਸੀਂ ਦਲੀਲ ਨਾਲ ਗੱਲ ਕਰ ਰਹੇ ਹਾਂ, ਦਲੀਲ ਨਾਲ ਸਾਡੀ ਮੰਨ ਰਹੇ ਹਾਂ। ਮੈਂ ਤਾਂ ਹੈਰਾਨ ਹਾਂ ਵੀ ਜੇ ਇੱਕ ਬੰਦਾ ਸਟੈਪ ਬਾਰ ਸਟੈਪ ਦੇਣਾ ਚਾਹੁੰਦਾ, ਉਹਨਾਂ ਵੀ ਦੇਖਣਾ ਜੋ ਖਜ਼ਾਨਾ ਕਾਂਗਰਸ ਉਹਨਾਂ ਵਾਸਤੇ ਛੱਡ ਕੇ ਗਈ ਦਿੱਲੀ ਵਾਲਿਆਂ ਵਾਸਤੇ, ਉਸ 'ਚ ਪੈਸੇ ਦੇਣੇ ਆ, ਇੰਡਸਟਰੀ ਨੂੰ ਵੀ ਦੇਣੇ ਆ। ਅਸੀਂ ਸ਼ੁਕਰਗੁਜ਼ਾਰ ਹਾਂ। ਇੱਕ ਪੰਜਾਬ ਐਸਾ ਸ਼ਹਿਰ ਆ ਜਿਹੜਾ ਡਿਪਟੀ ਸੀਐਮ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਹਿੰਮਤ ਕੀਤੀ, ਤੁਹਾਡੇ ਸਾਹਮਣੇ ਹਰ ਇੱਕ ਸ਼ਹਿਰ ਫੋਰ ਲੇਨ ਨਾਲ ਜੁੜ ਜਾਣਾ, 44,000 ਕਰੋੜ ਦੀਆਂ ਸੜਕਾਂ ਬਣ ਰਹੀਆਂ ਫੋਰ ਲੇਨ, ਇੱਥੇ ਕੋਈ ਛੋਟੀ ਜਿਹੀ ਗੱਲ ਆ?
ਇਸ ਲਈ ਪਹਿਲਾਂ ਨਾ ਕਿਸੇ ਨੇ ਬਣਾਤੀਆਂ ਇੱਥੇ।
ਜੇ ਮੰਨ ਲਓ 5 ਸਾਲਾਂ ਦੇ ਅੰਦਰ ਇਹ ਸਰਕਾਰ ਸਵਾਮੀਨਾਥਨ ਕਮਿਸ਼ਨ ਨਹੀਂ ਲਾਗੂ ਕਰਦੀ ਤਾਂ ਤੁਸੀਂ ਕੀ ਕਰੋਗੇ?
ਇਹ ਤਾਂ ਉਦੋਂ ਦੇਖਾਂਗੇ, ਐਵੇਂ ਪਹਿਲਾਂ ਤੁਸੀਂ ਚੈਲੰਜ ਕਿਵੇਂ ਕਰੀ ਜਾਈਏ? ਸਾਨੂੰ ਆਸ ਆ ਵੀ ਕਿਸਾਨ ਦੀਆਂ ਗੱਲਾਂ ਪੂਰੀਆਂ ਕਰਨਗੇ, ਪੂਰੀ ਪੂਰੀ ਸਾਨੂੰ।
ਨਹੀਂ, ਤੁਸੀਂ ਖੜੋਗੇ ਫਿਰ ਜੇ ਮੰਨ ਲਓ ਨਹੀਂ ਹੁੰਦੀ? ਮੈਂ ਕਹਿ ਰਿਹਾ ਇਹ ਚੀਜ਼ ਨਹੀਂ ਹੁੰਦਾ ਮੰਨ ਲਓ।
ਉਹ ਨਹੀਂ, ਪਹਿਲਾਂ ਮੈਂ ਗਰੰਟੀ ਦਿੰਦਾ, ਪਹਿਲਾਂ ਵਿਚਾਰ ਕਰਾਂਗੇ ਪਾਰਟੀ, ਮੈਂ ਡਿਕਟੇਟਰ ਥੋੜ੍ਹਾ ਪਾਰਟੀ 'ਚ। ਇਹ ਤਾਂ ਅਸੀਂ ਦੇਖਾਂਗੇ ਕਿੰਨੇ ਪਰਸੈਂਟ ਪੂਰੀਆਂ ਕੀਤੀਆਂ, ਕੀ ਕਾਰਨ ਸੀ, ਕਿਉਂ ਨਹੀਂ ਕਰ ਸਕੇ।
ਨਹੀਂ, ਇਹ ਮੇਨ ਮੰਗ ਤਾਂ ਸਵਾਮੀਨਾਥਨ ਕਮਿਸ਼ਨ ਆ ਨਾ ਜੀ।
ਹੋ ਸਕਦਾ ਹੋ ਹੀ ਜਾਣ ਇਹ ਗੱਲਾਂ। ਸਵਾਮੀਨਾਥਨ ਇਕੱਲੇ ਪੰਜਾਬ ਦਾ ਨਹੀਂ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦਾ, ਸਾਰੇ ਹਿੰਦੁਸਤਾਨ ਦਾ ਕਿਸਾਨ ਨੇ ਇਸ ਇਕੱਠ ਤੇ ਉੱਠ ਤੇ ਜੁੜਨਾ। ਇਕੱਲਾ ਪੰਜਾਬ ਦਾ ਮਸਲਾ ਨਹੀਂ, ਪੰਜਾਬ ਦੇ ਮੂੰਹ 'ਚ ਨਾ ਇਕੱਲੀ ਵਾਰ ਪੰਜਾਬ ਨੂੰ ਐਜੀਟੇਸ਼ਨ ਡਿਕਟੇਟਰ ਨਾ ਬਣਾਓ। ਅਸੀਂ ਕਹਿੰਦੇ ਸਾਰੇ ਸਮੁੱਚੇ ਪੰਜਾਬ ਦਾ ਮਸਲਾ। ਅੱਜ ਰਾਜਸਥਾਨ ਦੇ ਵਿੱਚ ਕੀ ਹੋ ਰਿਹਾ? ਗੰਨਾ ਨਹੀਂ ਚੁੱਕਿਆ ਜਾ ਰਿਹਾ ਕੋਈ। ਅੱਜ ਯੂਪੀ 'ਚ ਮੁਲਾਇਮ ਸਿੰਘ ਦੀ ਸਰਕਾਰ, ਖੰਡ ਮਿਲਾਂ 2 ਸਾਲ ਦੇ ਪੈਸੇ ਨਹੀਂ ਦਿੱਤੇ ਕਿਸਾਨਾਂ ਦੇ ਮਿਲਾਂ ਨੂੰ, ਕਿਸਾਨ ਆਰਡਰ ਹੁੰਦੇ ਫਿਰਦੇ ਆ। 900 ਰੁਪਏ ਨੂੰ ਤੇ 1000 ਰੁਪਏ ਨੂੰ ਕੁਇੰਟਲ ਝੋਨਾ ਵਿਕਿਆ, ਅਸੀਂ 1450 ਨੂੰ ਖਰੀਦਿਆ।
ਤੁਸੀਂ ਬਾਰ-ਬਾਰ ਡਿਕਟੇਟਰ ਸ਼ਬਦ ਯੂਜ਼ ਕਰ ਰਹੇ ਹੋ, ਡਿਕਟੇਟਰ ਕੌਣ ਆ ਇੰਡੀਆ 'ਚ?
ਡਿਕਟੇਟਰ ਕੋਈ ਵੀ ਨਹੀਂ, ਡੈਮੋਕ੍ਰੇਸੀ ਇੱਥੇ, ਡੈਮੋਕ੍ਰੇਸੀ ਨਾਲ ਅੱਗੇ ਵਧ ਸਕਦੇ ਹਾਂ
ਕਿਸੇ ਪਾਰਟੀ ਦਾ ਮੁਖੀ ਤੁਹਾਨੂੰ ਡਿਕਟੇਟਰ ਤਾਂ ਨਹੀਂ ਲੱਗਦਾ?
ਨਾ। ਡੈਮੋਕ੍ਰੇਸੀ ਹੈ, ਜਿਹੜੇ ਡਿਕਟੇਟਰ ਉਹ ਤਾਂ ਲੋਕ ਉਹਦੀ ਲਾ ਦਿੰਦੇ ਆ
ਕਿਉਂਕਿ ਲੋਕ ਦੋ ਲੋਕਾਂ ਬਾਰੇ ਅਕਸਰ ਕਿਹਾ ਜਾਂਦਾ ਹੈ ਡਿਕਟੇਟਰ ਨੇ, ਇੱਕ ਕੇਜਰੀਵਾਲ ਨੂੰ ਕਹਿੰਦੇ ਨੇ, ਇੱਕ ਮੋਦੀ ਨੂੰ ਕਹਿੰਦੇ ਨੇ।
ਨਾ। ਨੋ ਮੋਦੀ ਡਿਕਟੇਟਰ, ਨੋ ਮੋਦੀ ਤਾਂ ਡੈਮੋਕ੍ਰੇਟ, ਉਹ ਤੋਂ ਬਾਅਦ ਕਿਹੜਾ ਹੋ ਸਕਦਾ?
ਵਿਰੋਧੀ ਕਹਿੰਦੇ ਨੇ, ਵਿਰੋਧੀ।
ਵਿਰੋਧੀ ਤਾਂ ਇਹ ਕੁਛ ਵੀ ਕਹਿ ਸਕਦੇ ਨਹੀਂ।
ਕੇਜਰੀਵਾਲ ਨੂੰ ਵੀ ਕਹਿੰਦੇ ਨੇ, ਦੋਵਾਂ ਨੂੰ ਕਹਿੰਦੇ ਨੇ।
ਮੈਂ ਨਾ ਕੇਜਰੀਵਾਲ ਨੂੰ ਡਿਕਟੇਟਰ ਕਹਿੰਦਾ, ਉਹ ਵੀ ਲੋਕਾਂ ਨੇ ਚੁਣਿਆ। ਨਾ ਮੈਂ ਉਹਨੂੰ ਮੋਦੀ ਨੂੰ ਡਿਕਟੇਟਰ ਕਹਿੰਦਾ, ਲੋਕਾਂ ਦਾ ਚੁਣ ਕੇ ਆਇਆ। ਮੈਂ ਹੈਰਾਨ ਹਾਂ, ਇੱਕ ਲੋਕਾਂ ਦੇ ਚੁਣੇ
ਇਹ ਜਿਨ੍ਹਾਂ ਤਿੰਨ ਲੋਕਾਂ ਦੇ ਤੁਸੀਂ ਨਾਂ ਲਏ, ਧਰਮਵੀਰ ਗਾਂਧੀ, ਹਰਿੰਦਰ ਖਾਲਸਾ, ਇਹਨਾਂ ਦੋਵਾਂ ਨੇ ਕਿਹਾ, ਸਾਧੂ ਸਿੰਘ ਨੂੰ ਛੱਡ ਦਿਓ, ਇਹਨਾਂ ਦੋਵਾਂ ਨੇ ਕਿਹਾ ਕਿ ਇਹ ਡਿਕਟੇਟਰ ਆ।
ਉਹ ਕਹਿ ਸਕਦੇ, ਮੈਂ ਤਾਂ ਨਹੀਂ, ਮੈਂ ਤਾਂ ਉਹਨਾਂ ਪਾਰਟੀ 'ਚ, ਉਹ ਆਪਦੀ ਪਾਰਟੀ 'ਚ ਕਹਿ ਸਕਦੇ ਵੀ ਉਹਨਾਂ ਦੀ ਗੱਲ, ਉਹਨੇ ਚਰਚਾ ਵੀ ਸਾਡੇ 'ਤੇ ਥੋਪੀ ਜਾਂਦੀ ਗੱਲ ਉਹਨਾਂ ਦੀ, ਉਹ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਕਰੋ। ਮੇਰੇ ਲਈ ਨਹੀਂ ਡਿਕਟੇਟਰ ਉਹ, ਕਿਉਂ ਮੇਰੇ ਨਾਲ ਉਹ ਤਾਂ ਪਾਰਟੀ ਦਾ ਸੰਬੰਧ ਹੀ ਕੋਈ ਨਹੀਂ
ਅਕਾਲੀ ਦਲ 'ਚ ਕੋਈ ਡਿਕਟੇਟਰ ਹੈ?
ਨਾ, ਕੋਈ ਡਿਕਟੇਟਰ ਨਹੀਂ। ਸਾਡਾ ਡੈਮੋਕ੍ਰੇਸੀ ਇਹ ਤੋਂ ਵੱਧ ਕੀ ਹੋ ਸਕਦੀ ਹੈ?
ਕਹਿੰਦੇ ਟਕਸਾਲੀ ਅਕਾਲੀਆਂ ਦੀ ਚੱਲਣੋਂ ਹਟੀ ਜਦੋਂ ਦੇ ਸੁਖਬੀਰ ਨੇ
ਕੌਣ ਕਹਿੰਦਾ ਟਕਸਾਲੀ ਅਕਾਲੀ ਮੈਂ ਆ, ਮੈਨੂੰ ਕਿੰਨਾ ਮਾਣ ਬਖਸ਼ਿਆ, ਕਿੰਨਿਆਂ ਨੂੰ ਬਖਸ਼ਿਆ, ਐਵੇਂ ਕਹੀ ਜਾਣਾ ਨਹੀਂ ਚੱਲਦਾ।
ਨਹੀਂ, ਕਹਿੰਦੇ ਜਦੋਂ ਸੁਖਬੀਰ ਦੇ ਹੱਥ ਕਮਾਨ ਆ ਗਈ, ਬਾਦਲ ਸਾਹਿਬ ਕੋਲ ਕਮਾਨ ਨਹੀਂ, ਹੁਣ ਚੱਲਦੀ ਸੁਖਬੀਰ ਬਾਦਲ ਦੀ ਅਕਾਲੀ ਦਲ 'ਚ।
ਐ ਵਹਿਮ ਸਾ ਪ੍ਰਕਾਸ਼ ਸਿੰਘ ਬਾਦਲ ਦੀ ਰਾਏ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
ਟਕਸਾਲੀ ਅਕਾਲੀਆਂ ਦੀ ਪੂਰੀ ਕਦਰ ਆ।
ਪੂਰੀ ਸਤਿਕਾਰ ਆ, ਹਰ ਗੱਲ ਅਸੀਂ ਕੋਰ ਕਮੇਟੀ 'ਚ ਡਿਸਕਸ ਕਰਦੇ ਹਾਂ।
ਕਿਹਾ ਤਾਂ ਇਹ ਜਾਂਦਾ ਕਿ ਕੋਰ ਕਮੇਟੀ 'ਚ ਜੋ ਡਿਸਾਈਡ ਕਰਦਾ ਸੁਖਬੀਰ ਬਾਦਲ ਨੇ, ਬਾਕੀ ਸਾਰੇ ਸਿਰ ਹਿਲਾ ਦਿੰਦੇ ਨੇ।
ਮੈਂ ਹੈਰਾਨ ਹਾਂ। ਚਲੋ ਜੀ, ਇਹਦੇ ਤਾਂ ਤੁਹਾਡੀ ਮੀਡੀਆ ਦੀ ਗੱਲ ਬਣਾਈ ਆ, ਫਿਰ ਕੋਰ ਕਮੇਟੀ ਸੱਦਣ ਦੀ ਕੀ ਲੋੜ ਆ? ਕੋਰ ਕਮੇਟੀ ਤਾਂ ਬਹੁਤ ਪਿਆਰ ਨਾਲ ਸਾਰੀਆਂ ਗੱਲਾਂ ਨਜਿੱਠੀਆਂ ਜਾਂਦੀਆਂ। ਤੁਹਾਨੂੰ ਕੀ ਪਤਾ ਕਿਹਦੀ ਕਿਹਦੀ ਸਲਾਹਬਾਤ ਚੱਲਦੀ ਆ ਉੱਥੇ, ਇਹ ਸਾਨੂੰ ਪਤਾ ਹੀ ਗੱਲ ਕਿ ਕੋਰ ਕਮੇਟੀ ਦੀ ਗੱਲ ਬਾਹਰ ਨਹੀਂ ਕੀਤੀ।
ਕਿਹਦੀ ਚੱਲਦੀ ਤੁਸੀਂ ਦੱਸ ਦਿਓ, ਚਲੋ ਸਾਨੂੰ ਨਹੀਂ ਪਤਾ।
ਨਹੀਂ, ਮੈਂ ਨਹੀਂ ਕਹਿਣਾ, ਨਹੀਂ ਕਹਿਣਾ। ਹਰ ਇੱਕ ਮੈਂਬਰ ਨੂੰ ਪੂਰਾ ਹੱਕ ਆ ਗੱਲ ਕਰਨ ਦਾ।
ਪਰਿਵਾਰਵਾਦ ਤੇ ਬੜੇ ਸਵਾਲ ਉਠਾ ਰਹੀ ਹੈ ਆਮ ਆਦਮੀ ਪਾਰਟੀ, ਤੁਹਾਨੂੰ ਲੱਗਦਾ ਹੈਗਾ ਕਿ ਪਰਿਵਾਰਵਾਦੀ ਛਵੀ ਕਰਕੇ ਬਾਦਲ ਪਰਿਵਾਰ ਦੀ ਨੁਕਸਾਨ ਹੋਊ ਅਕਾਲੀ ਦਲ ਨੂੰ?
ਹੁਣ ਬੜਾ ਮੀਡੀਆ ਪਰਿਵਾਰ ਦੀਆਂ ਗੱਲਾਂ ਕਰਨ ਲੱਗ ਗਿਆ। ਉੱਥੇ ਇੰਦਰਾ ਗਾਂਧੀ ਦਾ ਖਾਨਦਾਨ ਜਵਾਹਰ ਲਾਲ ਨਹਿਰੂ ਤੋਂ ਉਹੀ ਤੁਰਿਆ ਆਉਂਦਾ, ਉੱਥੇ ਕਦੇ ਪਰਿਵਾਰ ਦੀ ਗੱਲ ਨਹੀਂ ਕੀਤੀ ਤੁਸੀਂ, ਜਮਾਂ ਹੀ ਨਹੀਂ ਕੀਤੀ।
ਨਹੀਂ ਕਰਦੇ ਆ, ਸਾਰੇ ਕਰਦੇ, ਅਸੀਂ ਤਾਂ ਕਰਦੇ ਪਏ, ਮੈਂ ਤਾਂ ਕਰ ਰਿਹਾ ਤੁਹਾਡੇ ਸਾਹਮਣੇ, ਮੈਂ ਕਹਿ ਦਿੰਦਾ।
ਉਹਦੇ ਤਾਂ ਮੈਂ ਨਾ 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 ਐ ਨਾ ਕਰੋ, ਮੀਡੀਆ ਨੇ ਤਾਂ ਇੰਨਾ ਚੁੱਕਿਆ ਪਰਿਵਾਰ ਨੂੰ ਜਿਹਦਾ ਕੋਈ ਹਿਸਾਬ ਹੀ ਨਹੀਂ। ਇੱਥੇ ਜੇ ਇੱਕ ਮੁੱਖ ਮੰਤਰੀ ਕਾਬਲ ਆ, ਉਹਦਾ ਮੁੰਡਾ ਕਾਬਲ ਆ, ਤੇ ਉਹ ਪਰਿਵਾਰਵਾਦ ਕਹਿ ਦੇਣਾ।
ਤੁਹਾਨੂੰ ਲੱਗਦਾ ਇੱਕ ਪਰਿਵਾਰ ਨੂੰ ਦੇਖ ਕੇ ਦੂਜਾ ਐਕਸਕਿਊਜ਼ ਦਿੱਤਾ ਜਾਵੇ ਕਿ ਅਗਰ ਉਹ ਪਰਿਵਾਰ ਆ ਤਾਂ ਫਿਰ ਇੱਥੇ ਵੀ ਪਰਿਵਾਰ ਹੋਊਗਾ, ਪੂਰੇ ਸਮਾਜ, ਪੂਰੇ ਦੇਸ਼ 'ਚ ਪਰਿਵਾਰਵਾਦ ਹੋਵੇ?
ਇਹ ਨਹੀਂ, ਪਰਿਵਾਰ ਹਮੇਸ਼ਾ ਲੈ ਕੇ ਦੇਖਣਾ ਚਾਹੀਦਾ ਕੰਮ ਕੌਣ ਕਰ ਸਕਦਾ।
ਜ਼ਰੂਰੀ ਨਹੀਂ ਹੁੰਦਾ। ਜੇ ਹੁਣ ਸੁਖਬੀਰ ਸਿੰਘ ਬਾਦਲ ਕਾਬਲ ਕੰਮ ਕਰੂਗਾ ਤਾਂ ਲੋਕ ਉਹਦੇ ਮਗਰ ਲੱਗ ਜਾਣਗੇ।
ਤੁਸੀਂ ਪਰਿਵਾਰਵਾਦੀ ਸਿਆਸਤ ਦੇ ਹਮਾਇਤੀ ਹੋ?
ਪਰਿਵਾਰ ਦੀ ਹੈ ਹੀ ਨਹੀਂ ਸਿਆਸਤ, ਨਹੀਂ ਮੈਂ ਸਮਝਦਾ ਪਰਿਵਾਰ ਦੀ। ਕਿਵੇਂ ਕਹਿੰਦੇ ਪਰਿਵਾਰ ਦੀ ਸਿਆਸਤ ਨਹੀਂ? ਨੋ, ਡੈਮੋਕ੍ਰੇਸੀ ਨਾਲ ਚੁਣਿਆ ਜਾਂਦਾ। ਪਰਿਵਾਰ ਦੀ ਸਿਆਸਤ ਨਹੀਂ ਕੋਈ ਡਿਕਟੇਟਰਸ਼ਿਪ ਹੋਈ, ਡਿਕਟੇਟਰ ਦੇ ਥੱਲੇ ਡਿਕਟੇਟਰ।
ਪਰਿਵਾਰ ਦੀ ਸਿਆਸਤ ਇਸ ਕਰਕੇ ਕਿਹਾ ਜਾਂਦਾ, ਮੁੱਖ ਮੰਤਰੀ Prakash Singh Badal, deputy chief minister Sukhbir Singh Badal, Harsimrat Badal ਕੇਂਦਰ 'ਚ ਮੰਤਰੀ, ਉਹਨਾਂ ਦੇ ਰਿਸ਼ਤੇਦਾਰ ਬਿਕਰਮ ਮਜੀਠੀਆ ਮੰਤਰੀ, ਆਦੇਸ਼ ਪ੍ਰਤਾਪ ਕੈਰੋਂ ਮੰਤਰੀ।
ਇੱਕ ਮੈਨੂੰ ਦੱਸੋ, ਜਿਹੜਾ ਸੁਖਬੀਰ ਸਿੰਘ ਬਾਦਲ ਆ ਜਾਂ ਬੀਬੀ ਹਰਸਿਮਰਤ ਆ ਜਾਂ ਮਜੀਠੀਆ ਰਿਸ਼ਤੇਦਾਰ ਆ, ਕੀ ਉਹ ਨੋਮੀਨੇਟ ਕੀਤੇ ਆ?
ਪਰਿਵਾਰ ਤੇ ਰਿਸ਼ਤੇਦਾਰਾਂ ਦੀ ਕੈਬਨਿਟ ਕਹੀ ਜਾਂਦੀ ਹੈ।
ਲੋਕਾਂ ਨੇ ਚੁਣਿਆ ਨਾ, ਇਹ ਤਾਂ ਲੋਕਾਂ ਨੇ ਦੇਖਣਾ, ਲੋਕਾਂ ਨੇ ਜੋ ਚੁਣਿਆ ਸਤਿਕਾਰ ਕਰਨਾ ਚਾਹੀਦਾ।
ਨਹੀਂ, ਲੋਕਾਂ 'ਚ ਤਾਂ ਮੰਤਰੀ ਬਣਾਉਣ ਨੂੰ ਬ੍ਰਹਮਪੁਰਾ ਸਾਹਿਬ ਹੈਗੇ ਸੀ, ਢੀਂਡਸਾ ਸਾਹਿਬ ਹੈਗੇ ਸੀ, ਕੇਂਦਰ 'ਚ ਉਹਨਾਂ ਸੀਨੀਅਰ ਲੀਡਰਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ।
ਕੋਈ ਨਹੀਂ, ਉਹਨਾਂ ਨੇ ਖੁਸ਼ੀ ਨਾਲ ਹਰਸਿਮਰਤ ਦਾ ਨਾਂ ਦਿੱਤਾ। ਜਦੋਂ ਮੋਦੀ ਨੇ ਕਹਿੰਦਾ 70 ਸਾਲ ਤੋਂ ਉੱਤੇ ਮੈਂ ਲੈਣਾ ਨਹੀਂ ਗਾ, ਤੇ ਉਹਨੇ ਖੁਸ਼ੀ ਨਾਲ ਦਿੱਤਾ ਨਾ। ਹੋਰ ਪਰ ਵੀ ਖੁਸ਼ ਸੀ, ਢੀਂਡਸਾ ਸਾਹਿਬ ਖੁਸ਼ ਸੀ, ਮੇਰੇ ਨਾਲ ਤਾਂ ਆਪ ਗੱਲਾਂ ਕੀਤੀਆਂ ਉਹਨਾਂ ਨੇ।
ਖੁਸ਼ੀ ਤਾਂ ਕਹਿੰਦੇ ਇਸੇ ਗੱਲ ਦੀ ਹੈ ਕਿਉਂਕਿ ਅਗਰ ਬਾਦਲ ਪਰਿਵਾਰ ਦੇ ਖਿਲਾਫ ਕੋਈ ਅਕਾਲੀ ਦਲ 'ਚ ਆਵਾਜ਼ ਉਠਾਊਗਾ, ਜਿਵੇਂ ਮਨਪ੍ਰੀਤ ਨੇ ਉਠਾਈ ਸੀ, ਤਾਂ ਉਹ ਬਾਹਰ ਕਰ ਦਿੱਤਾ ਜਾਊਗਾ।
ਮਨਪ੍ਰੀਤ ਨੇ ਤਾਂ ਕਿਸੇ ਉਹਦੇ ਠਾਈ ਨਹੀਂ, ਮੈਂ ਹੈਰਾਨ, ਜਿੰਨਾ ਮਨਪ੍ਰੀਤ ਨੂੰ ਆਜ਼ਾਦੀ ਸੀ, ਮੈਂ ਤਾਂ ਜ਼ਿੰਦਗੀ ਨਹੀਂ ਦੇਖਣੀ ਕਿਸੇ ਮਿਨਿਸਟਰ ਨੂੰ ਆਜ਼ਾਦੀ। ਫਾਈਨੈਂਸ ਬਣਦਾ ਸੀ, ਉਹਦੇ ਕੋਈ ਮਹਿਕਮੇ ਦਖਲਅੰਦਾਜ਼ੀ ਨਹੀਂ ਸੀ ਕੋਈ। ਕੌਣ ਕਹਿੰਦਾ ਉਹਦੇ ਕੰਮ 'ਚ ਦਖਲ ਸੀ ਕੋਈ?
ਉਹਦੀ ਬਗਾਵਤ ਪਰਿਵਾਰਵਾਦ ਤੋਂ ਬਗਾਵਤ ਸੀ ਜਾਂ ਜੋ ਉਹ ਤਾਂ ਮੁੱਦਿਆਂ ਦੀ ਗੱਲ ਕਹਿ ਰਿਹਾ ਹੈਗਾ।
ਤੇ ਮੁੱਦੇ ਦਾ ਉਹਦਾ ਕਹਿੰਦਾ ਮੋਟਰਾਂ ਦੇ ਬਿੱਲ ਆਊਗਾ, ਹੁਣ ਕਾਂਗਰਸ ਕਿਉਂ ਜਾ ਵੜਿਆ? ਕੀ ਮੋਟਰ ਹੁਣ ਦੱਸਿਓ ਮੈਨੀਫੈਸਟੋ 'ਚ ਲਿਖਣਗੇ ਅਸੀਂ ਬਿੱਲ ਲਾਵਾਂਗੇ ਕਿਸਾਨਾਂ ਨੂੰ?
ਤੁਹਾਨੂੰ ਲੱਗਦਾ ਹੈਗਾ ਕਿ ਬਾਦਲ ਪਰਿਵਾਰ ਦੀ ਛਵੀ ਕਰਕੇ, ਜੋ ਪਿਛਲੇ ਦੌਰ 'ਚ ਬਾਦਲ ਪਰਿਵਾਰ ਦੀ ਇੱਕ ਦਿੱਖ ਬਣੀ, ਉਹਦੇ ਕਰਕੇ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ ਹੈਗਾ?
ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਦੂਰਦ੍ਰਿਸ਼ਟੀ ਤੇ ਮਿਹਨਤ ਕਰਕੇ ਹੀ ਅਕਾਲੀ ਦਲ ਤਕੜਾ।
ਪਰ ਇਹ ਕਿਹਾ ਜਾਂਦਾ ਹੈਗਾ ਕਿ ਹਰ ਬਿਜ਼ਨਸ ਦੇ ਉੱਤੇ, ਟਰਾਂਸਪੋਰਟ ਤੇ ਬਾਦਲ ਸਾਹਿਬ ਖੁਦ ਮੰਨਦੇ ਨੇ, ਮਾਈਨਿੰਗ ਦੇ ਬਾਰੇ ਕਿਹਾ ਜਾਂਦਾ, ਕੇਬਲ ਦੇ ਬਾਰੇ,
ਨਾ ਬਾਦਲ ਸਾਹਿਬ ਖੋਲ ਮੰਨਦੇ ਆ, ਮਾਈਨਿੰਗ ਦਾ ਉਹਨਾਂ ਦਾ ਕੀ ਤਾਲੁਕ, ਉਹਨਾਂ ਕੋਲ ਠੇਕੇ ਕੋਈ ਟਰਾਂਸਪੋਰਟ ਖਾਨਦਾਨੀ ਪੁਰਾਣੀ।
ਟਰਾਂਸਪੋਰਟ ਤਾਂ ਮੰਨਦੇ ਆ, ਬਾਦਲ ਸਾਹਿਬ ਮੰਨਦੇ ਕਿ ਟਰਾਂਸਪੋਰਟ।
ਮੈਂ ਹੈਰਾਨ ਆ ਮੀਡੀਆ ਵਾਲਾ ਇੰਨੇ ਕੀ ਖਾਨਦਾਨੀ ਨਹੀਂ ਗੇ।
ਪਰ ਇਹ ਪਰਸੈਪਸ਼ਨ ਕਿਉਂ ਬਣ ਗਈ ਕਿ ਹਰ ਬਿਜ਼ਨਸ ਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ?
ਮੇਰਾ ਇੱਕ ਤਾਂ ਮਸਲਾ ਜਿਹੜਾ ਵਿਰੋਧੀ ਆ ਉਹਨੇ ਕੋਈ ਤਾਂ ਕੋਈ ਗੱਲ ਕਹਿਣੀ ਆ। ਹੁਣ ਤਾਂ ਜੇ ਛੱਕ ਮਾਰੇ ਤਾਂ ਵੀ ਕਹਿਣਾ ਇਹਨੇ ਮੇਰੇ ਫੈਰ ਮਾਰਿਆ।
ਇਹ ਪਰਸੈਪਸ਼ਨ ਤੁਹਾਡੇ ਬਾਰੇ ਕਿਉਂ ਨਹੀਂ ਬਣੀ, ਢੀਂਡਸਾ ਸਾਹਿਬ ਬਾਰੇ ਨਹੀਂ ਬਣੀ?
ਸਾਰਿਆਂ ਬਾਰੇ ਬਣ ਜਾਂਦੀ, ਸਾਨੂੰ ਬਥੇਰਾ ਕਹੀ ਜਾਂਦੇ ਆ।
ਨਹੀਂ, ਪਰ ਇਹ ਨਹੀਂ ਬਣੀ ਘੱਟੋ ਘੱਟ ਕਿ ਕਿਸੇ ਢਾਬਿਆਂ
ਉਹ ਤਾਂ ਜਿਹੜਾ ਸਾਡਾ ਵਿਰੋਧੀ ਉਹਨੇ ਕਈ ਕਹਿਣਾ, ਜਦੋਂ ਗੱਲਾਂ ਸੁਣਨਗੇ 100 ਗੱਲਾਂ ਬੋਲਣਗੇ, ਸਾਡੇ ਬਾਰੇ ਵੀ ਢੀਂਡਸੇ ਹੋਰੀ ਸਾਰੇ ਬੋਲਣਗੇ।
ਨਹੀਂ,
ਇਹ ਤਾਂ ਜਿਹੜੇ ਜਦੋਂ ਚੁਣਦੇ ਆ ਉਹਨਾਂ ਨੇ ਦੇਖਣਾ ਵੀ ਅਸੀਂ ਗਲਤ ਆ ਕਿ ਠੀਕ ਆ।
ਪਰ ਪਰਸੈਪਸ਼ਨ ਤਾਂ ਐਂ ਬਣੀ ਪਈ ਹੈ ਜਿਵੇਂ ਮੰਨ ਲਓ ਕੋਈ ਅਫਵਾਹ ਉਡਾ ਦੇ ਕਿ ਤੋਤਾ ਸਿੰਘ ਦਾ ਘਰ ਬਾਦਲ ਪਰਿਵਾਰ ਨੇ ਲੈ ਲਿਆ ਤੇ ਲੋਕ ਸੱਚ ਮੰਨ ਲੈਣਗੇ।
ਨਹੀਂ, ਇਹ ਅਫਵਾਹ ਫਿਰ ਇੱਥੋਂ ਪਤਾ ਲੱਗਦਾ ਝੂਠ ਆ।
ਇਹੀ ਤਾਂ ਮੈਂ ਕਹਿਣਾ, ਐਂ ਕਿਉਂ ਬਣ ਗਿਆ?
ਤੁਸੀਂ ਦੱਸੋ ਇੰਨੀਆਂ ਝੂਠੀਆਂ ਖਬਰਾਂ ਉਦੋਂ ਅੱਜ ਥੋੜ੍ਹਾ ਆ। ਇਹ ਤਾਂ 1999 ਦੇ ਵਿੱਚ ਜਿਹੜਾ ਘੁੰਗੂਰਿਆਂ ਦਾ ਹੋਟਲ ਸੀਗਾ ਉਹ ਬਣ ਰਿਹਾ ਸੀਗਾ ਤੇ ਸਾਡੇ ਪਾਰਲੀਮੈਂਟ ਸੁਖਬੀਰ ਸਿੰਘ ਬਾਦਲ ਉੱਥੇ ਖੜ੍ਹੇ ਸੀਗੇ। ਜਗਮੀਤ ਬਰਾੜ ਨੇ ਐਸਾ ਝੂਠ ਮਾਰਿਆ ਕਿ ਜੀ ਉਹ ਬਾਦਲ ਪਰਿਵਾਰ ਦਾ ਹੋਟਲ ਆ, ਸੁਖਬੀਰ ਦਾ ਹੋਟਲ ਆ। ਦੱਸ ਸੁਖਬੀਰ ਦਾ ਹੋਟਲ ਸੀ? ਘੁੰਗੂੜਿਆਂ ਦਾ ਹੋਟਲ ਸੀ ਉਹ।
ਇਸ ਲਈ ਇੰਨਾ ਝੂਠਾ ਪ੍ਰਚਾਰ ਕਰਨਾ, ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜਾਂਦਾ। ਹੁਣ ਜੇ ਗੱਲ ਕਹਿੰਦੇ ਵੀ ਨਾ, ਇਹ ਜਿਹੜੇ ਸਾਡੇ ਵਿਰੋਧੀ ਆ ਲੋਕ, ਇਹ ਕਹਿੰਦੇ ਆ ਵੀ ਘੁੰਡੇ ਵਾਲੇ ਹੋਟਲ ਵਾਲੀ ਗੱਲ ਕਰ ਰਹੇ। ਸਾਡੇ ਮੋਗੇ ਦੇ ਲੋਕ ਇਤਬਾਰ ਹੀ ਨਹੀਂ ਮੰਨਦੇ ਵਿਰੋਧੀ ਪਾਰਟੀਆਂ ਦਾ।
ਨਹੀਂ, ਮੈਂ ਇਹੀ ਕਹਿ ਰਿਹਾ ਗਾ ਕਿ ਬਾਕੀ ਲੀਡਰਾਂ ਬਾਰੇ ਉਹ ਪਰਸੈਪਸ਼ਨ ਉਸ ਤਰ੍ਹਾਂ ਨਹੀਂ ਬਣੀ, ਬਾਦਲ ਪਰਿਵਾਰ ਬਾਰੇ ਐਂ ਪਰਸੈਪਸ਼ਨ ਕਿਉਂ ਬਣ ਗਈ ਕਿ
ਕੋਈ ਬਣੀ ਵੇਖੋ ਜੀ, ਉਹਨਾਂ ਦੀ ਛਤਰ ਛਾਇਆ ਥੱਲੇ ਅਕਾਲੀ ਦਲ ਵੱਧ ਫੁੱਲ ਰਿਹਾ, ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਤੋਂ ਜਰਿਆ ਨਹੀਂ ਜਾਂਦਾ।
ਸੁਨੀਲ ਜਾਖੜ ਨੇ ਵਿਧਾਨ ਸਭਾ 'ਚ ਕਿਹਾ, ਤੁਸੀਂ ਵੀ ਸੀ, ਮੈਂ ਵੀ ਵਿਧਾਨ ਸਭਾ ਸੀਗਾ, ਕਿ ਧਨੌਲੇ ਦਾ ਜਿਹੜਾ ਦੀਪਕ ਢਾਬਾ ਗਾ ਉਹਦੇ ਬਾਰੇ ਪਰਸੈਪਸ਼ਨ ਇਹ ਬਣੀ ਪਈ ਕਿ ਸੁਖਬੀਰ ਬਾਦਲ ਦਾ, ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਨਹੀਂ ਹੈਗਾ ਇਹ, ਪਰ ਇਹ ਪਰਸੈਪਸ਼ਨ ਉਹ ਕਹਿੰਦੇ ਵੀ ਤੁਹਾਡੇ ਬਾਰੇ ਹਰ ਤਰ੍ਹਾਂ ਦੀ ਪਰਸੈਪਸ਼ਨ ਹੈ ਕਿਉਂ ਬਣ ਰਹੀ ਹੈ ਕਿਤੇ ਨਾ ਕਿਤੇ।
ਬਣਾਈ ਕੀ ਨਹੀਂ ਆ, ਉਹ ਕਾਂਗਰਸ ਵਾਲੇ ਨੇ ਝੂਠ ਮਾਰ ਕੇ ਬਣਾਈ ਹੈ ਨਾ। ਜਿਹੜਾ ਕਹਿੰਦਾ ਉਹ ਉਸੇ ਦੀ ਪਾਰਟੀ ਨੇ ਬਣਾਈ ਹੈ ਨਾ, ਅਕਾਲੀਆਂ ਨੇ ਤਾਂ ਨਹੀਂ ਬਣਾਈ। ਜਿਹੜਾ ਕਹਿੰਦਾ ਉਹਨੇ ਨਹੀਂ ਬਣਾਈ ਆ।
ਨਹੀਂ, ਮੈਂ ਕਹਿ ਰਿਹਾ ਕਿ ਪ੍ਰਚਾਰ ਦਾ ਕੋਈ ਮਟੀਰੀਅਲ ਕੰਡੀਸ਼ਨ ਹੁੰਦੀ ਹੈ ਜਦੋਂ ਕਿਸੇ ਖਿਲਾਫ ਕੋਈ ਪ੍ਰਚਾਰ ਹੁੰਦਾ।
ਇਹ ਤਾਂ ਤੁਸੀਂ ਮੀਡੀਆ ਨੇ ਸੋਚਣਾ ਵੀ ਸੱਚ ਅਸੀਂ ਕੀ ਕਹਿਣਾ ਨਾ।
ਨਹੀਂ, ਮੀਡੀਆ ਨਹੀਂ, ਲੋਕ ਕਹਿ ਰਹੇ ਆ, ਮੀਡੀਆ ਨਹੀਂ ਕਹਿੰਦਾ।
ਲੋਕ ਕਹਿੰਦੇ, ਸਾਨੂੰ ਤਾਂ ਕੋਈ ਕਹਿੰਦਾ ਨਹੀਂ, ਤੁਹਾਨੂੰ ਕਹਿੰਦਾ ਉਹ ਕਿ ਨੋ।
ਲੋਕਾਂ 'ਚ ਇੱਕ ਪਰਸੈਪਸ਼ਨ ਹੈ ਕਿ ਮੈਂ ਲੋਕਾਂ ਦੇ ਆਧਾਰ ਦੇ ਉੱਤੇ ਗੱਲ ਕਰ ਰਿਹਾ, ਮੀਡੀਆ ਨਹੀਂ ਕਰ ਰਿਹਾ ਇਹ।
ਗਲਤ ਗੱਲ ਹੈ, ਗਲਤ ਗੱਲ ਹੈ। ਕੋਈ ਜਦ ਕਿਸੇ ਨੂੰ ਐਰਕੀ ਨਾ ਕੋਈ ਮੁੱਦਾ ਨਹੀਂ ਮਿਲ ਰਿਹਾ ਵਿਰੋਧੀ ਪਾਰਟੀ ਨੂੰ, ਨਾ ਆਪ ਨੂੰ ਮਿਲ ਰਿਹਾ, ਨਾ ਇਹਨਾਂ ਨੂੰ ਕਾਂਗਰਸ ਨੂੰ ਮਿਲ ਰਿਹਾ ਸਾਡੇ ਖਿਲਾਫ ਮੁੱਦਾ। ਕਿਉਂ ਡਿਵੈਲਪਮੈਂਟ ਇੰਨੀ ਹੋਈ ਆ, ਜਿਹੜੀ ਸਰਵਿਸ ਦੇ ਰਹੇ ਹਾਂ ਅਸੀਂ ਪਿਓਰ ਮੈਰਿਟ 'ਤੇ ਦੇ ਰਹੇ ਹਾਂ। ਉਹ ਪਿਓਰ ਮੈਰਿਟ 'ਤੇ 10 7-8 ਸਾਲ ਦੀ ਸਰਵਿਸ ਚੱਲ ਰਹੀ ਆ। ਕੋਈ ਇੱਕ ਕੇਸ ਵੀ ਹਾਈ ਕੋਰਟ 'ਚ ਨਹੀਂ ਗਿਆ ਸਾਡਾ, ਜਿੰਨੀਆਂ ਵੀ ਅਸੀਂ ਸਿਲੈਕਸ਼ਨਾਂ ਕੀਤੀਆਂ। ਉਹਨਾਂ ਨੂੰ ਅਸਲ ਮੁੱਦਾ ਨਹੀਂ ਮਿਲਦਾ।
ਇੰਨਾ ਕੰਮ ਕਰਨ ਦੇ ਬਾਵਜੂਦ ਵੀ ਤੁਸੀਂ ਕਹਿੰਦੇ ਤੁਸੀਂ ਬਹੁਤ ਕੰਮ ਕੀਤਾ, ਤੁਹਾਡਾ ਬੇਅਦਬੀ ਕਾਂਡ ਵੇਲੇ ਇੰਨਾ ਵਿਰੋਧ ਕਿਉਂ ਹੋਇਆ? ਤੁਹਾਡਾ ਡੇਰਾ ਮੁਖੀ ਨੂੰ ਮਾਫੀ ਵੇਲੇ ਇੰਨਾ ਵਿਰੋਧ ਕਿਉਂ ਹੋਇਆ? ਤੁਸੀਂ ਖੁਦ ਵਿਦੇਸ਼ ਗਏ, ਉੱਥੇ ਐਡਾ ਵੱਡਾ ਵਿਰੋਧ ਹੋਇਆ।
ਪਹਿਲੀ ਗੱਲ ਤਾਂ ਮੇਰੀ ਗੱਲ, ਮੇਰੇ ਕਿਹੜਾ ਵਿਰੋਧ ਹੋਇਆ ਸੀ? ਮੈਂ ਤਾਂ ਹੈਰਾਨ ਆ। ਤੁਸੀਂ ਆਪ ਇਨਕੁਆਇਰੀ ਦੇ ਤੌਰ 'ਤੇ ਜਾੜੋ, ਮੈਂ ਤੁਹਾਡਾ ਸਤਿਕਾਰ ਕਰੂੰਗਾ। ਨਿਊਯਾਰਕ ਹੀ ਜਾਵੜੋ, ਉੱਥੇ ਜਿਹੜਾ ਮੈਂ ਉੱਥੇ 10 ਵਜੇ ਲੈਂਡ ਕੀਤਾ ਔਰ ਗੁਰਦੁਆਰੇ ਦੇ ਪ੍ਰਧਾਨ ਦੇ ਘਰੇ ਚਾਹ ਪੀਤੀ। ਉਸ ਤੋਂ ਮਗਰੋਂ ਪੰਜ ਗੁਰਦੁਆਰੇ ਕਮੇਟੀ ਦੇ ਪ੍ਰਧਾਨਾਂ ਹੋਰਾਂ ਨੇ ਜਿਹੜਾ ਹਾਲ ਬੁੱਕ ਕਰਾਇਆ ਸੀ, 351 ਬੰਦੇ ਸੀ ਉਹਦੇ 'ਚ। ਤੁਹਾਡਾ ਇੱਥੇ ਹਿੰਦੁਸਤਾਨ ਟਾਈਮਜ਼ ਵਾਲਾ ਨੁਮਾਇੰਦਾ ਵਿੱਚ ਬੈਠਾ ਸੀ, ਉਹਨੂੰ ਪੁੱਛੋ ਸੱਚ ਕੀ ਆ। 3.5 ਘੰਟੇ ਭਾਸ਼ਣ ਚੱਲੇ, ਕਿਸੇ ਨੇ ਵਿਰੋਧ ਨਹੀਂ ਕੀਤਾ। ਕੇਵਲ 21 ਬੰਦੇ ਸੜਕ ਦੇ ਬਾਹਰ 100 ਮੀਟਰ ਤੋਂ ਦੂਰ, ਉੱਥੇ ਪੁਲਿਸ ਦਾ ਬੜਾ ਸਖਤ ਆ, ਸਾਡੇ ਵਾਲਾ ਕੰਮ ਨਹੀਂ ਵਿੱਚ ਵੜ ਜੂ ਕੋਈ। 100 ਮੀਟਰ ਦੂਰ ਤੇ 10 ਕਲੀਨ ਸ਼ੇਵ ਸੀ, 11 ਸਿੱਖੀ ਸਰੂਪ ਵਾਲੇ ਸੀ। ਉਹਨਾਂ ਦੇ ਤਿੰਨ ਨਾਅਰੇ ਚੁੱਕੇ ਸੀ, ਮੋਦੀ ਦੇ ਚਮਚੇ, ਖਾਲਿਸਤਾਨ ਜਿੰਦਾਬਾਦ, ਆਹ ਨਾਅਰਾ ਲਾਇਆ ਸੀਗਾ ਉਹਨਾਂ ਦਾ। ਤੇ ਜਦੋਂ ਅਸੀਂ ਉੱਠ ਗਏ ਹਾਂ, ਕਹਿੰਦੇ ਜੁੱਤੀ ਸਿੱਟੀ ਤੂੰ ਜਥੇਦਾਰ, ਦੱਸ ਕੌਣ ਕਹਿੰਦਾ ਜੁੱਤੀ ਸਿੱਟੀ ਜੀ? ਜਦੋਂ ਮੇਰੇ ਹਾਲ 'ਚ ਨਹੀਂ ਵੜਿਆ ਕਿ ਨਾਅਰਾ ਨਹੀਂ ਲਾਇਆ। ਫਿਰ ਮੈਂ ਬੈਠਾ ਟੇਬਲ 'ਤੇ ਬੈਠ ਕੇ ਲੰਚ ਕੀਤਾ ਉੱਥੇ, ਔਰ ਮੈਂ ਕਿਹਾ ਦੱਸੋ ਕਿ ਇਹਦੀ ਸ਼ਿਕਾਇਤ ਆ। ਮੇਰੇ ਨਾਲ 10 ਬੰਦੇ ਨੇ ਬੈਠ ਕੇ ਮੀਟਿੰਗ ਕੀਤੀ ਹੈ ਵੀ ਸਾਡੀਆਂ ਆਹ ਪ੍ਰੋਬਲਮ ਆ ਸਾਡੇ।
ਤੁਸੀਂ ਕਿਹਾ ਪੁਲਿਸ ਬੜੀ ਵਧੀਆ ਉੱਥੇ, ਮਲੂਕਾ ਸਾਹਿਬ ਨੇ ਕਿਹਾ ਇੱਥੇ ਤਾਂ ਪੁਲਿਸ ਹੀ ਬੜੀ ਮਾੜੀ ਆ, ਪੰਜਾਬ ਪੁਲਿਸ ਇਹ ਤੋਂ ਵਧੀਆ।
ਨਾ ਮੈਂ ਨਿਊਯਾਰਕ ਦੀ ਗੱਲ ਕਰਦਾ ਜੀ।
ਲਗਭਗ ਇੱਕੋ ਜਿਹੇ ਦੇਸ਼ ਨੇ ਉਹ ਸਾਰੇ।
ਫਰਕ ਹੁੰਦਾ ਹਰ ਇੱਕ ਦੇਸ਼ ਦੀ ਸਖਤੀ ਦਾ। ਹੁਣ ਉੱਥੇ ਅੱਤਵਾਦ ਦਾ ਕੰਮ ਵਧਿਆ ਕਰਕੇ ਅਮਰੀਕਾ 'ਚ ਬਹੁਤ ਜ਼ਿਆਦਾ ਸਖਤੀ ਆ। ਆਪਾਂ ਸਾਰੀ ਪੁਲਿਸ ਨੂੰ, ਨਾ ਮੈਂ ਕਿਸੇ ਕੈਨੇਡਾ ਦੀ ਨੂੰ ਨਿੰਦਾ, ਨਾ ਮੈਂ ਇੱਥੋਂ ਨਿੰਦਾ। ਇਸ ਲਈ ਜਿਹੜੇ ਜਿਹੜੇ ਉਹ ਮਲੂਕਾ ਸਾਨੂੰ ਪੁੱਛੋ, ਮੈਂ ਕਿਉਂ ਫਾਇਦਾ ਮੇਰੀ ਗੱਲ 'ਚ ਮੂੰਹ ਦੀ ਗੱਲ ਮੇਰੇ ਮੂੰਹ 'ਚ ਕਿਉਂ ਪਾਉਂਦਾ?
ਮਲੂਕਾ ਸਾਹਿਬ ਨੇ ਕਿਉਂ ਨਿੰਦਦੇ ਸੀ?
ਮੈਂ ਤਾਂ ਕਿੰਨੇ ਵਾਰ ਕੈਨੇਡਾ 'ਚ ਗਿਆ, ਸਾਡੇ ਤਾਂ ਸਾਰੇ ਪਰਿਵਾਰ ਉੱਥੇ ਆ। ਇਸ ਲਈ ਪੂਰਾ ਸਾਨੂੰ ਸਹਿਯੋਗ ਮਿਲਦਾ, ਹਰ ਇੱਕ ਦਾ ਮਿਲਦਾ, ਲੋਕਾਂ ਦਾ ਮਿਲਦਾ ਉੱਥੇ। ਮੈਨੂੰ ਤਾਂ ਕਿਸੇ NRI ਨੇ ਉੱਥੇ ਵਿਰੋਧ ਨਹੀਂ ਕੀਤਾ।
ਜਦੋਂ ਇੰਨਾ ਪਿਆਰ ਆ ਲੋਕਾਂ ਦਾ ਤੁਹਾਡੇ ਨਾਲ, ਤੁਸੀਂ ਕਹਿੰਦੇ ਹੋ ਬਹੁਤ ਪਿਆਰ ਆ ਪੰਜਾਬ ਦੇ ਅੰਦਰ ਵੀ, ਤਾਂ ਬੇਅਦਬੀ ਕਾਂਡ ਵੇਲੇ, ਡੇਰਾ ਮੁਖੀ ਦੀ ਮਾਫੀ ਵੇਲੇ ਐਡੀ ਬੇਯਕੀਨੀ ਕਿਉਂ ਹੋ ਗਈ ਕਿ ਲੱਖਾਂ ਦੀ ਤਾਦਾਦ 'ਚ ਲੋਕ ਤੁਹਾਡੇ ਖਿਲਾਫ ਨਿਕਲੇ ਸੜਕਾਂ 'ਤੇ?
ਹੁਣ ਕਿਉਂ ਨਹੀਂ ਉਲਟ? ਉਹਨੂੰ ਪਤਾ ਲੱਗ ਗਿਆ ਸੱਚਾਈ ਕੀ ਹੈ, ਉਹਨੂੰ ਪਤਾ ਲੱਗ ਗਿਆ ਵੀ ਕੌਣ ਰੌਲਾ ਪਾਉਂਦਾ ਸੜਕ 'ਤੇ, ਸਾਨੂੰ ਕੌਣ ਲੈ ਕੇ ਆਉਂਦਾ ਸੀ।
ਸਿੱਖ ਭਾਈਚਾਰੇ ਦੇ ਲੋਕ ਹੀ ਕਿਉਂ ਨਿਕਲੇ?
ਸਿੱਖ ਭਾਈਚਾਰੇ ਨੂੰ ਕਈ ਵਾਰ ਜੋਸ਼ ਹੁੰਦਾ, ਜਦੋਂ ਉਹਨੂੰ ਅਸਲੀਅਤ ਪਤਾ ਲੱਗਾ ਪਿੱਛੇ ਹਟ ਗਏ ਵੀ ਸਰਕਾਰ ਦਾ ਤਾਂ ਇਹਦੇ 'ਚ ਕੋਈ ਹੱਥ ਨਹੀਂਗਾ।
ਕੀ ਅਸਲੀਅਤ ਕੀ ਸੀਗੀ?
ਅਸਲੀਅਤ ਤਾਂ ਤੁਹਾਨੂੰ ਹੌਲੀ ਹੌਲੀ ਪਤਾ ਲੱਗੀ ਜਾਊਗਾ, ਲੱਗੀ ਜਾਂਦਾ। ਕਿੰਨੇ 10-12 ਕੇਸ ਹੋਏ ਆ ਉਹਨਾਂ 'ਚ, 10 ਮੌਕੇ 'ਤੇ ਫੜੇ ਗਏ, 2 ਕੇਸ ਰਹਿ ਗਏ, ਉਹ ਸੀਬੀਆਈ ਨੂੰ ਦਿੱਤੀ ਇਨਕੁਆਇਰੀ। ਤੁਹਾਡੀ ਮੀਡੀਆ ਦੀ ਮੰਗ ਸੀ ਸੀਬੀਆਈ ਨੂੰ ਦਿਓ, ਹੁਣ ਸੀਬੀਆਈ ਨੂੰ ਦਿੱਤੀ ਫੇਰ ਨਹੀਂ ਇਤਬਾਰ ਕਰਦੇ ਪਰ ਸੀਬੀਆਈ 'ਤੇ।
ਮੀਡੀਆ ਤਾਂ ਮੰਗ ਕਰਦਾ ਸੀਗਾ ਜਾਂ ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਸੀ ਕਿ ਬਹਿਬਲ ਕਲਾਂ ਕਾਂਡ ਦੀ ਵੀ ਦਿਓ, ਉਹਦੀ ਕਿਉਂ ਨਹੀਂ ਦਿੱਤੀ?
ਉਹ ਤਾਂ ਪਹਿਲਾਂ ਜੁਡੀਸ਼ੀਅਲ ਦੇ ਬੈਠੇ ਸੀ, ਜੁਡੀਸ਼ੀਅਲ ਕੋਈ ਮਾੜੀ ਆ? ਜੁਡੀਸ਼ੀਅਲ ਤਾਂ ਉਦੋਂ ਉੱਪਰ ਆ, ਸੀਬੀਆਈ ਨਾਲੋਂ ਉੱਪਰ ਆ ਜੁਡੀਸ਼ੀਅਲ।
ਨਹੀਂ, ਪਹਿਲਾਂ ਕਿਹਾ ਸੀ ਸਿਟਿੰਗ ਜੱਜ ਨੂੰ ਦੇਵਾਂਗੇ, ਸਿਟਿੰਗ ਜੱਜ ਨੂੰ ਕਿਉਂ ਨਹੀਂ ਦਿੱਤੀ?
ਸਿਟਿੰਗ ਆਹੀ ਆਪ ਨੂੰ ਪਤਾ ਨਹੀਂ, ਸਿਟਿੰਗ ਜੱਜ ਕੋਈ ਇਨਕੁਆਇਰੀ ਅਜੇ ਤੱਕ ਕਰਦਾ ਹੀ ਨਹੀਂ। ਸਿਟਿੰਗ ਜੱਜ ਨੂੰ ਵੀ ਕਹੋ ਵੀ ਰਿਟਾਇਰਡ ਨੂੰ ਲਾਉਣਗੇ, ਜੇ ਹਾਈ ਕੋਰਟ ਨੂੰ ਵੀ ਲਿਖ ਕੇ ਦਈਏ ਉਹ ਵੀ ਰਿਟਾਇਰਡ ਜੱਜ ਨੂੰ ਲਾਉਂਦੇ ਆ।
ਪਰ ਹਾਈ ਕੋਰਟ ਤੋਂ ਲੋਕ ਉਮੀਦ ਕਰਦੇ ਸੀ ਕਿ ਹਾਈ ਕੋਰਟ ਨੂੰ ਕਿਹਾ ਜਾਵੇ, ਹਾਈ ਕੋਰਟ ਲਾਵੇ, ਕਿਉਂਕਿ ਸਰਕਾਰ ਦੀ ਕ੍ਰੈਡੀਬਿਲਟੀ ਤੇ ਲੋਕਾਂ ਨੂੰ ਸ਼ੱਕ ਸੀਗਾ।
ਨਾ ਕੋਈ ਗੱਲ ਨਹੀਂ ਜੀ,
ਤੁਹਾਡੇ ਸਾਹਮਣੇ ਪੀਪਲਜ਼ ਕਮਿਸ਼ਨ ਬਣ ਗਿਆ, ਜਸਟਿਸ ਕਾਟਜੂ ਹੋਰੀ ਆ ਕੇ ਉੱਥੇ ਸੁਣਵਾਈ ਕਰਕੇ ਗਏ ਨੇ।
ਪੀਪਲ ਕਮਿਸ਼ਨ ਕਿਹੜਾ ਬਣਾਓ ਤਾਂ ਜਿਹੜਾ ਮਰਜ਼ੀ ਤੁਸੀਂ ਬਣਾ ਲਓ ਭਾਵੇਂ, ਤੁਹਾਨੂੰ ਕੋਈ ਰੋਕਦਾ? ਤੁਹਾਨੂੰ ਕਾਹਨੂੰ ਬਣਾ ਦੇ ਚੇਅਰਮੈਨ?
ਨਹੀਂ, ਸਿੱਖ ਭਾਈਚਾਰੇ ਦੇ ਲੋਕ ਹੀ ਨੇ ਉਹ, ਕਹਿੰਦੇ ਸਾਨੂੰ ਸਰਕਾਰ ਤੇ ਸ਼ੱਕ ਆ।
ਚੱਲ ਜੀ ਉਹ ਸਿੱਖ ਉਹ ਫਿਰ ਲੋਕਾਂ 'ਚ ਆਉਣ, ਦੱਸਣ ਲੋਕਾਂ 'ਚ ਆ ਕੇ ਵੋਟਾਂ ਮੰਗਣ। ਜਿਹੜੇ ਇਹ ਨਾਅਰੇ ਲਾਉਂਦੇ ਆ ਉਹ ਵੋਟਾਂ ਮੰਗਣ, ਜੇ ਲੋਕਾਂ ਨੂੰ ਚਾਹੁੰਦੇ ਲੋਕਾਂ ਨੂੰ ਚੁਣ ਲੈਣ, ਸਾਡਾ ਕੀ ਇਤਰਾਜ਼ ਹੈ ਜੀ?
ਬੇਅਦਬੀ ਕਾਂਡ ਦੇ ਪਿੱਛੇ ਤੁਹਾਨੂੰ ਕੀ ਲੱਗਦਾ ਹੱਥ ਕਿਹਦਾ ਸੀਗਾ?
ਯਾਰ ਮੈਂ ਕਿਵੇਂ ਕਹਿ ਲਾਂ, ਮੈਂ ਹਾਲਾਂ ਇਨਕੁਆਇਰੀਆਂ ਚੱਲ ਰਹੀਆਂ, ਸੀਬੀਆਈ ਚੱਲ ਰਹੀ ਆ, ਜਿਹੜੇ 8-10 ਕੇਸ ਫੜੇ ਗਏ ਮੌਕੇ 'ਤੇ ਫੜੇ ਗਏ, ਉਹ ਜੇਲ੍ਹਾਂ ਦੇ ਵਿੱਚ ਆ। ਆਪਾਂ ਐਵੇਂ ਕਿ ਮੈਂ ਕਿਸੇ ਨੂੰ ਕਹਿੰਦਾ ਕਿਸੇ ਦਾ ਹੱਥ ਆ, ਮੈਂ ਤਾਂ ਕਿਸੇ ਵਿਰੋਧੀ ਨੂੰ ਵੀ ਕਹਿੰਦਾ ਉਹ ਫਲਾਣੇ ਦਾ ਹੱਥ ਆ, ਮੇਰੀ ਤਾਂ ਆਦਤ ਨਹੀਂ ਗੀ।
ਡੇਰਾ ਮੁਖੀ ਨੂੰ ਮਾਫੀ ਤੇ ਜਥੇਦਾਰਾਂ ਨੇ ਕਿਹਾ ਕਿ ਸਾਥੋਂ ਅਕਾਲ ਤਖਤ ਦੇ ਜਥੇਦਾਰ ਨੇ ਸਾਡੇ ਕੋਲ ਕਿਹਾ ਕਿ ਗਲਤੀ ਹੋ ਗਈ, ਤੁਹਾਨੂੰ ਕੀ ਲੱਗਦਾ?
ਉਹ ਤਾਂ ਸਿੰਘ ਸਭਾ ਨਹੀਂ ਦੱਸ ਸਕਦੇ, ਮੇਰਾ ਧਾਰਮਿਕ ਮਸਲੇ 'ਚ ਗੱਲ ਨਹੀਂ, ਮੈਂ ਇੱਕ ਰਾਜਨੀਤਿਕ ਇਸ ਕੁਰਸੀ 'ਤੇ ਬੈਠਾ, ਮੇਰਾ ਫਰਜ਼ ਨਹੀਂ ਉੱਥੇ ਦਖਲ।
ਪਰ ਇਹ ਕਿਹਾ ਜਾਂਦਾ ਹੈਗਾ ਕਿ ਅਕਾਲ ਤਖਤ ਤੇ ਐਸਜੀਪੀਸੀ ਤੇ ਅਕਾਲੀ ਦਲ ਦੀ ਇੰਟਰਵੈਂਸ਼ਨ ਹੁੰਦੀ ਹੈ, ਬਾਦਲ ਪਰਿਵਾਰ ਦੀ ਇੰਟਰਵੈਂਸ਼ਨ।
ਜਿਹੜਾ ਮੈਂ ਹੈਰਾਨ ਅਕਾਲੀ ਦਲ ਦੇ ਨੁਮਾਇੰਦਿਆਂ ਨੇ ਐਸਜੀਪੀਸੀ ਚੁਣੀ ਨਹੀਂ, ਕਾਂਗਰਸ ਦੀ ਹਮਾਇਤ ਨਾਲ ਵੀ ਉੱਥੇ ਬੰਦੇ ਲੜੇ। ਮੈਂ ਮੈਂਬਰ ਐਸਜੀਪੀਸੀ ਹਾਂ, ਮੇਰੇ ਮੁਕਾਬਲੇ 'ਤੇ ਕਾਂਗਰਸ ਨੇ ਬੰਦਾ ਖੜ੍ਹਾ ਕੀਤਾ, ਕਾਂਗਰਸ ਦਾ ਅਹੁਦੇਦਾਰ ਆ ਉਹ ਮੌਕੇ 'ਤੇ ਜਿਹੜਾ ਹਰਿਆ ਮੇਰੇ ਮੁਕਾਬਲੇ। ਇਸ ਲਈ ਸਿਆਸੀ ਪਾਰਟੀਆਂ ਨੇ ਮੈਂਬਰ ਚੁਣ ਲਏ ਐਸਜੀਪੀਸੀ, ਉਹ ਐਸਜੀਪੀਸੀ ਮੈਂਬਰ ਜਾਂ ਸੰਸਥਾ ਨੇ ਕੰਮ ਕਰਨਾ, ਉਹ ਵੀ ਸਾਡਾ ਤਾਂ ਸੁਪਰੀਮ ਕੋਰਟ ਤੋਂ ਸਟੇ ਹੋਇਆ ਪਿਆ, ਅੰਤਰ ਕਮੇਟੀ ਕੰਮ ਕਰ ਰਹੀ ਹੈ, ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ। ਮੈਂਬਰ ਐਸਜੀਪੀ ਮੈਂ 4 ਸਾਲ ਤੋਂ ਦਾ ਚੁਣਿਆ ਹੋਇਆ, ਪਰ ਅਸੀਂ ਨਹੀਂ ਦਖਲਅੰਦਾਜ਼ੀ ਕਰ ਸਕਦੇ।
ਚਿੱਟੀ ਮੱਖੀ ਬੜਾ ਵੱਡਾ ਮਸਲਾ ਰਹੀ, ਹੁਣ ਅਗਲੇ ਦਿਨਾਂ ਦੇ ਅੰਦਰ ਕਿਹਾ ਜਾ ਰਿਹਾ ਕਿ ਕੋਈ ਵੱਡਾ ਪਲਾਨ ਬਣਾ ਰਹੇ ਹੋ ਤੁਸੀਂ,
ਕਾਹਦਾ ਅਸੀਂ ਤਾਂ ਪਹਿਲਾਂ ਵੀ ਸੋਚ ਰਹੇ ਸੀ, ਉਦੋਂ ਵੀ ਯੂਨੀਵਰਸਿਟੀ ਦੀਆਂ ਡਿਊਟੀਆਂ ਲਾਈਆਂ, ਮੌਕੇ 'ਤੇ ਗਏ, ਜਿੰਨਾ ਪ੍ਰਬੰਧ ਕੀਤਾ ਪੰਜਾਬ ਸਰਕਾਰ ਨੇ ਵੀ ਕਿਸੇ ਕੰਮ ਨਾਲ ਇਹ ਲੋਕਾਂ ਦਾ ਘੱਟ ਨੁਕਸਾਨ ਹੋਵੇ, ਔਰ ਘੱਟ ਹੋਇਆ ਵੀ ਕੁਛ ਰੋਕਣ ਦੀ ਕੋਸ਼ਿਸ਼ ਕੀਤੀ। ਐਰਕੀ ਵੀ ਕਿਸਾਨਾਂ ਦੀ ਜਥੇਬੰਦੀਆਂ ਵੀ ਸੱਦਾਂਗੇ, ਆਪ ਵੀ ਸਾਰੀ ਉਹ ਮਹਿਕਮਿਆਂ ਦੀ ਯੂਨੀਵਰਸਿਟੀ ਦੀ ਰਾਏ ਲੈ ਕੇ ਕਰਾਂਗੇ ਵੀ ਦੱਸੋ ਇਹਦਾ ਅਸੀਂ ਕੱਲ੍ਹ ਨੂੰ ਕੋਈ ਹੋਰ ਨੁਕਸਾਨ ਨਾ ਹੋਵੇ ਵੱਡਾ, ਉਹਨੂੰ ਆਪਾਂ ਕਿਵੇਂ ਰੋਕਣਾ। ਜਿਵੇਂ ਅਮਰੀਕਨ ਸੁੰਡੀ 7 ਸਾਲ ਲੱਗੀ ਰਹੀ, 7 ਸਾਲ ਕਿਸਾਨ ਨੂੰ ਦਿੱਤੀ, ਕਿਤੇ ਸਪੈਸ਼ਲ ਪਲਾਨ ਅਸੀਂ ਸੋ ਲੋਕਾਂ ਦੀ ਰਾਏ ਨਾਲ ਚੱਲਾਂਗੇ, ਕਿਸਾਨਾਂ ਦੀ ਰਾਏ ਨਾਲ ਚੱਲਾਂਗੇ।
ਹੁਣ ਕੋਈ ਸਪੈਸ਼ਲ ਪਲਾਨ ਕੀ ਹੈ ਆਪਣਾ? ਇੱਕ ਸੂਦਖੋਰੀ ਕਰਜ਼ਾ ਕਾਨੂੰਨ ਬਾਰੇ ਵੀ ਚਰਚਾ ਚੱਲ ਰਹੀ ਹੈ ਕਿ ਬੜੇ ਲੰਬੇ ਸਮੇਂ ਤੋਂ ਕਿਸਾਨਾਂ ਦੀ ਮੰਗ ਸੀ, ਕਦੋਂ ਬਣਨ ਜਾ ਰਿਹਾ ਉਹ?
ਉਹਦੀਆਂ ਮੀਟਿੰਗਾਂ ਚੱਲ ਰਹੀਆਂ, ਅੱਜ ਵੀ ਆੜ੍ਹਤੀਆਂ ਨਾਲ ਮੀਟਿੰਗ ਕੀਤੀ ਆ, ਉਹਨਾਂ ਦੇ ਵਿਚਾਰ ਸੁਣੇ, ਉਦੋਂ ਮੁੜ ਕੇ ਹੋਰ ਵੀ ਆੜ੍ਹਤੀਆਂ ਨਾਲ ਮੀਟਿੰਗ ਕਰਾਂਗੇ, ਇਹਨਾਂ ਦੋ ਧੜੇ ਆੜ੍ਹਤੀਆਂ ਤੇ ਉਹਨਾਂ ਨਾਲ ਅੱਜ ਕੀਤੀ, ਫਿਰ ਵੀ ਕਰਾਂਗੇ। ਉਦੋਂ ਮਗਰੋਂ ਮੁੱਖ ਮੰਤਰੀ ਪ੍ਰਧਾਨਗੀ ਥੱਲੇ ਮੀਟਿੰਗ ਕਰਕੇ ਫਾਈਨਲ ਕਰਾਂਗੇ।
ਸੋ ਇਹ ਸਨ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ, ਜਿਨ੍ਹਾਂ ਨੇ ਆਪਣੇ ਤੇ ਆਪਣੀ ਸਰਕਾਰ ਤੇ ਲੱਗੇ ਸਾਰੇ ਇਲਜ਼ਾਮਾਂ ਦੇ ਜਵਾਬ ਦਿੱਤੇ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਕਾਫੀ ਕੰਮ ਕੀਤਾ ਔਰ 2017 'ਚ ਇਸ ਦਾ ਜਵਾਬ ਮਿਲੇਗਾ, ਔਰ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਾ ਕੋਈ ਆਧਾਰ ਨਹੀਂ, ਕੋਈ ਉਹਨਾਂ ਦੇ ਵੱਡੇ ਇਕੱਠ ਨਹੀਂ ਹੋ ਰਹੀ, ਔਰ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ।
ਮੈਂ ਕੋਈ ਆਧਾਰ ਨਹੀਂ ਕਿਹਾ, ਨੋ।
ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.
Punjab ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP ਸਾਂਝਾ।